ਇੱਕ ਵਾਰ ਫਿਰ ਤੋਂ ਇੱਕ ਛੋਟੇ ਬੱਚੇ ਦੀ ਅਗਵਾ ਹੋਣ ਦਾ ਮਾਮਲਾ ਸਾਹਮਣੇ ਆਉਂਦਾ ਹੈ, ਜਿੱਥੇ ਕਿ ਮਹਿਜ਼ ਦੋ ਸਾਲ ਦੇ ਬੱਚੇ ਨੂੰ ਇੱਕ ਜੋੜੇ ਦੇ ਵੱਲੋਂ ਅਗਵਾ ਕਰ ਲਿਆ ਜਾਂਦਾ ਹੈ ਤੇ ਬਾਅਦ ਵਿੱਚ ਉਹ ਬੱਚਾ ਉੱਥੋਂ ਚੋਰੀ ਕਰਨ ਤੋਂ ਬਾਅਦ, ਅਗਵਾ ਕਰਨ ਤੋਂ ਬਾਅਦ ਫਰਾਰ ਹੋ ਜਾਂਦੇ ਨੇ। ਪਰ ਇਹ ਸਾਰੀ ਘਟਨਾ ਸੀਸੀਟੀਵੀ ਕੈਮਰਿਆਂ ਦੇ ਵਿੱਚ ਕੈਦ ਹੋ ਜਾਂਦੀ ਹੈ, ਜਿੱਥੇ ਕਿ ਇਸ ਘਟਨਾ ਦਾ ਖੁਲਾਸਾ ਹੁੰਦਾ ਹੈ ਕਿ ਰਾਤ ਵੇਲੇ ਕਰੀਬ ਸਵਾ ਦੋ ਵਜੇ ਘਟਨਾ ਨੂੰ ਅੰਜਾਮ ਦਿੱਤਾ ਜਾਂਦਾ ਹੈ ਇਸ ਜੋੜੇ ਦੇ ਵੱਲੋਂ, ਜਿਨ੍ਹਾਂ ਦੀਆਂ ਕਿ ਤਸਵੀਰਾਂ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋਈਆਂ ਨੇ। ਦਰਅਸਲ ਇੱਕ ਪ੍ਰਵਾਸੀ ਮਹਿਲਾ ਜਿਸ ਦਾ ਕਿ ਬੱਚਾ ਚੋਰੀ ਹੋਇਆ। ਹੈਰਾਨਗੀ ਦੀ ਤਾਂ ਗੱਲ ਇਹ ਹੈ ਕਿ ਅੱਜ ਤੱਕ, ਹਾਲੇ ਤੱਕ ਪਿਛਲੇ ਕੁਝ ਦਿਨਾਂ ਤੋਂ ਪ੍ਰਵਾਸੀਆਂ ਤੇ ਇਲਜ਼ਾਮ ਲੱਗਦੇ ਆ ਰਹੇ ਸੀ ਕਿ ਪ੍ਰਵਾਸੀਆਂ ਦੇ ਵੱਲੋਂ ਬੱਚੇ ਚੱਕੇ ਜਾਂਦੇ ਨੇ, ਪਰ ਹੁਣ ਖੁਦ ਹੀ ਇੱਕ ਪ੍ਰਵਾਸੀ ਦਾ ਬੱਚਾ ਚੋਰੀ ਹੋ ਜਾਂਦਾ ਹੈ, ਜਿਸ ਤੋਂ ਬਾਅਦ ਕਿ ਇਲਾਕੇ ਦੇ ਵਿੱਚ ਉਸ ਮਹਿਲਾ ਦੇ ਵੱਲੋਂ ਰੌਲਾ ਪਾਇਆ ਜਾਂਦਾ ਹੈ ਜਦੋਂ ਉਸ ਨੂੰ ਉਹਦਾ ਬੱਚਾ ਨਹੀਂ ਮਿਲਦਾ। ਦੱਸ ਦਈਏ ਕਿ ਮਾਂ ਦਾ ਨਾਮ ਹੈ ਲਾਲਤੀ ਦੇਵੀ, ਜਿਨ੍ਹਾਂ ਵੱਲੋਂ ਦੱਸਿਆ ਜਾਂਦਾ ਹੈ ਕਿ ਉਹ ਉੱਤਰ ਪ੍ਰਦੇਸ਼ ਦੇ ਰਹਿਣ ਵਾਲੇ ਨੇ ਤੇ ਰਾਤ ਨੂੰ ਆਪਣੇ ਦੋ ਬੱਚਿਆਂ ਦੇ ਨਾਲ ਟ੍ਰੇਨ ਤੋਂ ਇੱਥੇ ਲੁਧਿਆਣੇ ਰੇਲਵੇ ਸਟੇਸ਼ਨ ਪਹੁੰਚਦੇ ਨੇ, ਜਿੱਥੇ ਕਿ ਯੂਪੀ ਤੋਂ ਰਾਤ ਨੂੰ ਜਦ ਲੁਧਿਆਣੇ ਪਹੁੰਚਦੇ ਨੇ ਤਾਂ ਸਮਾਂ ਜ਼ਿਆਦਾ ਹੋ ਗਿਆ ਸੀ ਤੇ ਜ਼ਿਆਦਾ ਰਾਤ ਬੀਤ ਚੁੱਕੀ ਸੀ, ਜਿਸ ਤੋਂ ਬਾਅਦ ਕਿ ਉਹਨਾਂ ਨੇ ਟਾਈਮ ਦੇਖਦਿਆਂ ਇਹ ਫੈਸਲਾ ਕੀਤਾ ਕਿ ਉਹ ਰਾਤ ਰੇਲਵੇ ਸਟੇਸ਼ਨ ਤੇ ਹੀ ਕੱਟਣਗੇ ਤੇ ਅਗਲੇ ਦਿਨ ਆਪਣੇ ਸਫ਼ਰ ਵੱਲ ਅੱਗੇ ਵਧਣਗੇ, ਜਿੱਧਰ ਉਹਨਾਂ ਨੇ ਜਾਣਾ ਹੈ ਉੱਧਰ ਜਾਣਗੇ। ਜਦੋਂ ਰਾਤ ਨੂੰ ਉਹ ਸੌਂਦੇ ਨੇ ਬੁਕਿੰਗ ਖਿੜਕੀ ਦੇ ਕੋਲ, ਤਾਂ ਉੱਥੇ ਉਹਨਾਂ ਦਾ ਕਹਿਣਾ ਹੈ ਕਿ ਇੱਕ ਮਹਿਲਾ ਤੇ ਇੱਕ ਵਿਅਕਤੀ ਪਹਿਲਾਂ ਹੀ ਉਹਨਾਂ ਦੇ ਲਾਗੇ ਘੁੰਮ ਰਹੇ ਸੀ, ਜਿਸ ਤੋਂ ਬਾਅਦ ਕਿ ਜਦੋਂ ਰਾਤ ਨੂੰ ਸੌਂਦੇ ਨੇ ਤਾਂ ਉਹਨਾਂ ਦੇ ਕੋਲ ਹੀ ਜਾ ਕੇ ਸੋ ਜਾਂਦੇ ਨੇ। ਪਰ ਜਦੋਂ ਸਵੇਰੇ ਲਾਲਤੀ ਦੇਵੀ ਦੀ ਅੱਖ ਖੁੱਲਦੀ ਹੈ ਤਾਂ ਪਤਾ ਲੱਗਦਾ ਹੈ ਕਿ ਉਸ ਦਾ ਦੋ ਸਾਲ ਦਾ ਬੇਟਾ ਰਾਜ ਜੋ ਕਿ ਗਾਇਬ ਹੈ, ਜਿਸ ਤੋਂ ਬਾਅਦ ਕਿ ਮਹਿਲਾ ਦੇ ਵੱਲੋਂ ਰੌਲਾ ਪੈ ਜਾਂਦਾ ਹੈ। ਮੌਕੇ ਤੇ ਜੀਆਰਪੀ ਪੁਲਿਸ ਵੀ ਪਹੁੰਚਦੀ ਹੈ ਤੇ ਪੁਲਿਸ ਦੇ ਵੱਲੋਂ ਜਦ ਸੀਸੀਟੀਵੀ ਕੈਮਰੇ ਖੰਗਾਲੇ ਜਾਂਦੇ ਨੇ ਤਾਂ ਸਾਹਮਣੇ ਆਉਂਦੇ ਨੇ ਇਹ ਜੋੜਾ, ਜਿਨ੍ਹਾਂ ਦੇ ਵੱਲੋਂ ਕਿ ਇਸ ਦੋ ਸਾਲ ਦੇ ਬੱਚੇ ਨੂੰ ਚੋਰੀ ਕਰ ਲਿਆ ਜਾਂਦਾ ਹੈ। ਦੱਸਦੇ ਕਿ ਸਾਰੀ ਘਟਨਾ ਲੁਧਿਆਣਾ ਰੇਲਵੇ ਸਟੇਸ਼ਨ ਤੇ ਵਾਪਰਦੀ ਹੈ, ਜਿੱਥੇ ਕਿ ਰਾਤ ਨੂੰ ਕਰੀਬ ਗਿਆਰਾਂ ਵਜੇ ਜੋੜਾ ਸਟੇਸ਼ਨ ਦੇ ਵਿੱਚ ਦਾਖਲ ਹੁੰਦਾ ਹੈ ਤੇ ਸਵਾ ਦੋ ਵਜੇ ਬੱਚੇ ਨੂੰ ਉੱਥੋਂ ਅਗਵਾ ਕਰਕੇ, ਚੋਰੀ ਕਰਕੇ ਫਰਾਰ ਹੋ ਜਾਂਦੇ ਨੇ। ਫਿਲਹਾਲ ਪੁਲਿਸ ਦੇ ਵੱਲੋਂ ਮਾਮਲਾ ਦਰਜ ਕੀਤਾ ਗਿਆ ਹੈ ਤੇ ਸੀਸੀਟੀਵੀ ਕੈਮਰੇ ਵੀ ਖੰਗਾਲੇ ਜਾ ਰਹੇ ਨੇ, ਜਿੱਥੇ ਕਿ ਪੁਲਿਸ ਦਾ ਕਹਿਣਾ ਹੈ ਕਿ ਜੋ ਵੀ ਉਹਨਾਂ ਨੂੰ ਹੌਲੀ-ਹੌਲੀ ਅੱਗੇ ਕਲੂ ਮਿਲੇਗਾ, ਉਸੇ ਦੇ ਅੱਗੇ ਅੱਗੇ ਅਨੁਸਾਰ ਕਾਰਵਾਈ ਕੀਤੀ ਜਾਵੇਗੀ ਤੇ ਜਲਦ ਹੀ ਬੱਚੇ ਨੂੰ ਵੀ ਬਰਾਮਦ ਕਰ ਲਿਆ ਜਾਵੇਗਾ ਤੇ ਆਰੋਪੀ ਵੀ ਫੜ ਲਏ ਜਾਣਗੇ। ਪਰ ਫਿਲਹਾਲ ਮਾਂ ਦਾ ਰੋ ਰੋ ਕੇ ਬੁਰਾ ਹਾਲ ਹੋਇਆ ਪਿਆ, ਕਿਉਂਕਿ ਪਿਛਲੇ ਦਿਨੀ ਇੱਕ ਮਾਮਲਾ ਸਾਹਮਣੇ ਆਇਆ ਸੀ ਹੁਸ਼ਿਆਰਪੁਰ ਦੇ ਵਿੱਚ, ਜਿੱਥੇ ਕਿ ਪੰਜ ਸਾਲ ਦਾ ਬੱਚਾ ਅਗਵਾ ਕਰਕੇ ਇੱਕ ਪ੍ਰਵਾਸੀ ਦੇ ਵੱਲੋਂ ਉਸ ਨਾਲ ਦਰਿੰਦਗੀ ਕਰਨ ਤੋਂ ਬਾਅਦ ਉਸ ਦਾ ਕਤਲ ਕਰ ਦਿੱਤਾ ਜਾਂਦਾ ਹੈ, ਜਿਸ ਤੋਂ ਬਾਅਦ ਕਿ ਪਹਿਲਾਂ ਹੀ ਮਾਹੌਲ ਕਾਫੀ ਜ਼ਿਆਦਾ ਭਖਿਆ ਹੋਇਆ ਹੈ ਤੇ ਹੁਣ ਮੁੜ ਤੋਂ ਪ੍ਰਵਾਸੀ ਦਾ ਹੀ ਬੱਚਾ ਚੋਰੀ ਹੋ ਗਿਆ, ਜਿੱਥੇ ਕਿ ਦੋ ਸਾਲ ਦਾ ਬੱਚਾ ਸੀ ਜਿਸ ਨੂੰ ਇੱਕ ਜੋੜੇ ਦੇ ਵੱਲੋਂ ਕੀਤਾ ਜਾਂਦਾ ਹੈ ਅਗਵਾ, ਜਿਸ ਦੀ ਕਿ ਸੀਸੀਟੀਵੀ ਵੀਡੀਓਜ਼ ਵੀ ਸਾਹਮਣੇ ਆਏ ਨੇ ਕਿ ਕਿਵੇਂ ਕਾਲੇ ਰੰਗ ਦਾ ਸੂਟ ਪਾਈ ਇੱਕ ਮਹਿਲਾ ਬੱਚੇ ਨੂੰ ਆਪਣੀ ਗੋਦੀ 'ਚ ਉਠਾ ਕੇ ਲੈ ਜਾਂਦੀ ਹੈ ਤੇ ਉਸਦੇ ਪਿੱਛੇ ਪੁਰਸ਼ ਵੀ ਨਜ਼ਰ ਆਉਂਦਾ ਹੈ। ਫਿਲਹਾਲ ਪੁਲਿਸ ਦੇ ਵੱਲੋਂ ਮਾਮਲਾ ਦਰਜ ਕੀਤਾ ਗਿਆ, ਜਿੱਥੇ ਕਿ ਪੁਲਿਸ ਦਾ ਕਹਿਣਾ ਹੈ ਕਿ ਆਰੋਪੀਆਂ ਦੀ ਭਾਲ ਕੀਤੀ ਜਾ ਰਹੀ, ਸੀਸੀਟੀਵੀ ਕੈਮਰੇ ਖੰਗਾਲੇ ਜਾ ਰਹੇ ਨੇ। ਫਿਲਹਾਲ ਹੁਣ ਦੇਖਣਾ ਹੋਵੇਗਾ ਕਿ ਆਖਿਰ ਇਸ ਮਾਂ ਨੂੰ ਇਸ ਦਾ ਬੱਚਾ ਕਦੋਂ ਮਿਲੇਗਾ, ਕਿਉਂਕਿ ਇਹ ਮਹਿਲਾ ਤਾਂ ਉੱਤਰ ਪ੍ਰਦੇਸ਼ ਤੋਂ ਆਈ ਸੀ ਲੁਧਿਆਣੇ 'ਚ, ਜਿੱਥੇ ਕਿ ਇਸ ਦੇ ਵੱਲੋਂ ਇੱਥੇ ਆ ਕੇ ਕੰਮ ਲਈ ਆਈ ਸੀ, ਪਰ ਇਹਨਾਂ ਨੂੰ ਕੀ ਪਤਾ ਸੀ ਕਿ ਉੱਤਰ ਪ੍ਰਦੇਸ਼ ਤੋਂ ਜਦੋਂ ਆਪਣਾ ਉੱਥੇ ਘਰ ਬਾਰ ਛੱਡ ਕੇ ਆਉਣਗੇ ਤਾਂ ਇਸ ਦਾ ਬੱਚਾ ਹੀ ਇੱਥੇ ਆ ਕੇ ਅਗਵਾ ਹੋ ਜਾਵੇਗਾ। ਫਿਲਹਾਲ ਪੁਲਿਸ ਦੇ ਵੱਲੋਂ ਜਾਂਚ ਪੜਤਾਲ ਕੀਤੀ ਜਾ ਰਹੀ ਹੈ, ਜਿੱਥੇ ਕਿ ਪੁਲਿਸ ਦਾ ਕਹਿਣਾ ਹੈ ਕਿ ਜਲਦ ਹੀ ਬੱਚੇ ਨੂੰ ਵੀ ਬਰਾਮਦ ਕਰ ਲਿਆ ਜਾਵੇਗਾ ਤੇ ਇਹਨਾਂ ਆਰੋਪੀਆਂ ਦੀ ਸੀਸੀਟੀਵੀ ਵੀਡੀਓ ਵੀ ਸਾਹਮਣੇ ਆਈ ਹੈ, ਜਿਨ੍ਹਾਂ ਦੀ ਕਿ ਪੁਲਿਸ ਤਫਤੀਸ਼ ਕਰ ਰਹੀ ਹੈ। ਇੱਕ ਵਾਰ ਫਿਰ ਤੋਂ ਇੱਕ ਛੋਟੇ ਬੱਚੇ ਦੇ ਅਗਵਾ ਹੋਣ ਦਾ ਮਾਮਲਾ ਸਾਹਮਣੇ ਆਉਂਦਾ ਹੈ, ਜਿੱਥੇ ਕਿ ਮਹਿਜ਼ ਦੋ ਸਾਲ ਦੇ ਬੱਚੇ ਨੂੰ ਇੱਕ ਜੋੜੇ ਦੇ ਵੱਲੋਂ ਅਗਵਾ ਕਰ ਲਿਆ ਜਾਂਦਾ ਹੈ ਤੇ ਬਾਅਦ ਵਿੱਚ ਉਹ ਬੱਚਾ ਉੱਥੋਂ ਚੋਰੀ ਕਰਨ ਤੋਂ ਬਾਅਦ, ਅਗਵਾ ਕਰਨ ਤੋਂ ਬਾਅਦ ਫਰਾਰ ਹੋ ਜਾਂਦੇ ਨੇ। ਪਰ ਇਹ ਸਾਰੀ ਘਟਨਾ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਜਾਂਦੀ ਹੈ, ਜਿੱਥੇ ਕਿ ਇਸ ਘਟਨਾ ਦਾ ਖੁਲਾਸਾ ਹੁੰਦਾ ਹੈ ਕਿ ਰਾਤ ਵੇਲੇ ਕਰੀਬ ਸਵਾ ਦੋ ਵਜੇ ਘਟਨਾ ਨੂੰ ਅੰਜਾਮ ਦਿੱਤਾ ਜਾਂਦਾ ਇਸ ਜੋੜੇ ਦੇ ਵੱਲੋਂ, ਜਿਨ੍ਹਾਂ ਦੀਆਂ ਕਿ ਤਸਵੀਰਾਂ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋਈਆਂ ਨੇ। ਦਰਅਸਲ ਇੱਕ ਪ੍ਰਵਾਸੀ ਮਹਿਲਾ ਜਿਸ ਦਾ ਕਿ ਬੱਚਾ ਚੋਰੀ ਹੋਇਆ। ਹੈਰਾਨਗੀ ਦੀ ਤਾਂ ਗੱਲ ਇਹ ਹੈ ਕਿ ਅੱਜ ਤੱਕ, ਹਾਲੇ ਤੱਕ ਪਿਛਲੇ ਕੁਝ ਦਿਨਾਂ ਤੋਂ ਪ੍ਰਵਾਸੀਆਂ ਤੇ ਇਲਜ਼ਾਮ ਲੱਗਦੇ ਆ ਰਹੇ ਸੀ ਕਿ ਪ੍ਰਵਾਸੀਆਂ ਦੇ ਵੱਲੋਂ ਬੱਚੇ ਚੱਕੇ ਜਾਂਦੇ ਨੇ, ਪਰ ਹੁਣ ਖੁਦ ਹੀ ਇੱਕ ਪ੍ਰਵਾਸੀ ਦਾ ਬੱਚਾ ਚੋਰੀ ਹੋ ਜਾਂਦਾ ਹੈ, ਜਿਸ ਤੋਂ ਬਾਅਦ ਕਿ ਇਲਾਕੇ ਦੇ ਵਿੱਚ ਉਸ ਮਹਿਲਾ ਦੇ ਵੱਲੋਂ ਰੌਲਾ ਪਾਇਆ ਜਾਂਦਾ ਹੈ ਜਦੋਂ ਉਸ ਨੂੰ ਉਹਦਾ ਬੱਚਾ ਨਹੀਂ ਮਿਲਦਾ। ਦੱਸਦੀ ਕਿ ਮਾਂ ਦਾ ਨਾਮ ਹੈ ਲਾਲਤੀ ਦੇਵੀ, ਜਿਨ੍ਹਾਂ ਵੱਲੋਂ ਦੱਸਿਆ ਜਾਂਦਾ ਹੈ ਕਿ ਉਹ ਉੱਤਰ ਪ੍ਰਦੇਸ਼ ਦੇ ਰਹਿਣ ਵਾਲੇ ਨੇ ਤੇ ਰਾਤ ਨੂੰ ਆਪਣੇ ਦੋ ਬੱਚਿਆਂ ਦੇ ਨਾਲ ਟ੍ਰੇਨ ਤੋਂ ਇੱਥੇ ਲੁਧਿਆਣੇ ਰੇਲਵੇ ਸਟੇਸ਼ਨ ਪਹੁੰਚਦੇ ਨੇ, ਜਿੱਥੇ ਕਿ ਯੂਪੀ ਤੋਂ ਰਾਤ ਨੂੰ ਜਦ ਲੁਧਿਆਣੇ ਪਹੁੰਚਦੇ ਨੇ ਤਾਂ ਸਮਾਂ ਜ਼ਿਆਦਾ ਹੋ ਗਿਆ ਸੀ ਤੇ ਜ਼ਿਆਦਾ ਰਾਤ ਬੀਤ ਚੁੱਕੀ ਸੀ, ਜਿਸ ਤੋਂ ਬਾਅਦ ਕਿ ਉਹਨਾਂ ਨੇ ਟਾਈਮ ਦੇਖਦਿਆਂ ਇਹ ਫੈਸਲਾ ਕੀਤਾ ਕਿ ਉਹ ਰਾਤ ਰੇਲਵੇ ਸਟੇਸ਼ਨ ਤੇ ਹੀ ਕੱਟਣਗੇ ਤੇ ਅਗਲੇ ਦਿਨ ਆਪਣੇ ਸਫ਼ਰ ਵੱਲ ਅੱਗੇ ਵਧਣਗੇ, ਜਿੱਧਰ ਉਹਨਾਂ ਨੇ ਜਾਣਾ ਉੱਧਰ ਜਾਣਗੇ।
ਜਦੋਂ ਰਾਤ ਨੂੰ ਉਹ ਸੌਂਦੇ ਨੇ ਬੁਕਿੰਗ ਖਿੜਕੀ ਦੇ ਕੋਲ, ਤਾਂ ਉੱਥੇ ਉਹਨਾਂ ਦਾ ਕਹਿਣਾ ਹੈ ਕਿ ਇੱਕ ਮਹਿਲਾ ਤੇ ਇੱਕ ਵਿਅਕਤੀ ਪਹਿਲਾਂ ਹੀ ਉਹਨਾਂ ਦੇ ਲਾਗੇ ਘੁੰਮ ਰਹੇ ਸੀ, ਜਿਸ ਤੋਂ ਬਾਅਦ ਕਿ ਜਦੋਂ ਰਾਤ ਨੂੰ ਸੌਂਦੇ ਨੇ ਤਾਂ ਉਹਨਾਂ ਦੇ ਕੋਲ ਹੀ ਜਾ ਕੇ ਸੌ ਜਾਂਦੇ ਨੇ। ਪਰ ਜਦੋਂ ਸਵੇਰੇ ਲਾਲਤੀ ਦੇਵੀ ਦੀ ਅੱਖ ਖੁੱਲਦੀ ਹੈ ਤਾਂ ਪਤਾ ਲੱਗਦਾ ਹੈ ਕਿ ਉਸ ਦਾ ਦੋ ਸਾਲ ਦਾ ਬੇਟਾ ਰਾਜ ਜੋ ਕਿ ਗਾਇਬ ਹੈ, ਜਿਸ ਤੋਂ ਬਾਅਦ ਕਿ ਮਹਿਲਾ ਦੇ ਵੱਲੋਂ ਰੌਲਾ ਪੈ ਜਾਂਦਾ ਹੈ। ਮੌਕੇ ਤੇ ਜੀਆਰਪੀ ਪੁਲਿਸ ਵੀ ਪਹੁੰਚਦੀ ਹੈ ਤੇ ਪੁਲਿਸ ਵੱਲੋਂ ਜਦੋਂ ਸੀਸੀਟੀਵੀ ਕੈਮਰੇ ਖੰਗਾਲੇ ਜਾਂਦੇ ਨੇ ਤਾਂ ਸਾਹਮਣੇ ਆਉਂਦੇ ਨੇ ਇਹ ਜੋੜਾ, ਜਿਨ੍ਹਾਂ ਦੇ ਵੱਲੋਂ ਕਿ ਇਸ ਦੋ ਸਾਲ ਦੇ ਬੱਚੇ ਨੂੰ ਚੋਰੀ ਕਰ ਲਿਆ ਜਾਂਦਾ ਹੈ। ਦੱਸਦੇ ਕਿ ਸਾਰੀ ਘਟਨਾ ਲੁਧਿਆਣਾ ਰੇਲਵੇ ਸਟੇਸ਼ਨ ਤੇ ਵਾਪਰਦੀ ਹੈ, ਜਿੱਥੇ ਕਿ ਰਾਤ ਨੂੰ ਕਰੀਬ ਗਿਆਰਾਂ ਵਜੇ ਜੋੜਾ ਸਟੇਸ਼ਨ ਦੇ ਵਿੱਚ ਦਾਖਲ ਹੁੰਦਾ ਹੈ ਤੇ ਸਵਾ ਦੋ ਵਜੇ ਬੱਚੇ ਨੂੰ ਉੱਥੋਂ ਅਗਵਾ ਕਰਕੇ ਚੋਰੀ ਕਰਕੇ ਫਰਾਰ ਹੋ ਜਾਂਦੇ ਨੇ। ਫਿਲਹਾਲ ਪੁਲਿਸ ਦੇ ਵੱਲੋਂ ਮਾਮਲਾ ਦਰਜ ਕੀਤਾ ਗਿਆ ਹੈ ਤੇ ਸੀਸੀਟੀਵੀ ਕੈਮਰੇ ਵੀ ਖੰਗਾਲੇ ਜਾ ਰਹੇ ਨੇ, ਜਿੱਥੇ ਕਿ ਪੁਲਿਸ ਦਾ ਕਹਿਣਾ ਹੈ ਕਿ ਜੋ ਵੀ ਉਹਨਾਂ ਨੂੰ ਹੌਲੀ-ਹੌਲੀ ਅੱਗੇ ਕਲੂ ਮਿਲੇਗਾ, ਉਸੇ ਦੇ ਅੱਗੇ ਅੱਗੇ ਅਨੁਸਾਰ ਕਾਰਵਾਈ ਕੀਤੀ ਜਾਵੇਗੀ ਤੇ ਜਲਦ ਹੀ ਬੱਚੇ ਨੂੰ ਵੀ ਬਰਾਮਦ ਕਰ ਲਿਆ ਜਾਵੇਗਾ ਤੇ ਆਰੋਪੀ ਵੀ ਫੜ ਲਏ ਜਾਣਗੇ। ਪਰ ਫਿਲਹਾਲ ਮਾਂ ਦਾ ਰੋ ਰੋ ਕੇ ਬੁਰਾ ਹਾਲ ਹੋਇਆ ਪਿਆ, ਕਿਉਂਕਿ ਪਿਛਲੇ ਦਿਨੀ ਇੱਕ ਮਾਮਲਾ ਸਾਹਮਣੇ ਆਇਆ ਸੀ ਹੁਸ਼ਿਆਰਪੁਰ ਦੇ ਵਿੱਚ, ਜਿੱਥੇ ਕਿ ਪੰਜ ਸਾਲ ਦਾ ਬੱਚਾ ਅਗਵਾ ਕਰਕੇ ਇੱਕ ਪ੍ਰਵਾਸੀ ਦੇ ਵੱਲੋਂ ਉਸ ਨਾਲ ਦਰਿੰਦਗੀ ਕਰਨ ਤੋਂ ਬਾਅਦ ਉਸ ਦਾ ਕਤਲ ਕਰ ਦਿੱਤਾ ਜਾਂਦਾ ਹੈ, ਜਿਸ ਤੋਂ ਬਾਅਦ ਕਿ ਪਹਿਲਾਂ ਹੀ ਮਾਹੌਲ ਕਾਫੀ ਜ਼ਿਆਦਾ ਭਖਿਆ ਹੋਇਆ ਹੈ ਤੇ ਹੁਣ ਮੁੜ ਤੋਂ ਪ੍ਰਵਾਸੀ ਦਾ ਹੀ ਬੱਚਾ ਚੋਰੀ ਹੋ ਗਿਆ, ਜਿੱਥੇ ਕਿ ਦੋ ਸਾਲ ਦਾ ਬੱਚਾ ਸੀ ਜਿਸ ਨੂੰ ਇੱਕ ਜੋੜੇ ਦੇ ਵੱਲੋਂ ਕੀਤਾ ਜਾਂਦਾ ਹੈ ਅਗਵਾ, ਜਿਸ ਦੀ ਕਿ ਸੀਸੀਟੀਵੀ ਵੀਡੀਓਜ਼ ਵੀ ਸਾਹਮਣੇ ਆਏ ਨੇ ਕਿ ਕਿਵੇਂ ਕਾਲੇ ਰੰਗ ਦਾ ਸੂਟ ਪਾਈ ਇੱਕ ਮਹਿਲਾ ਬੱਚੇ ਨੂੰ ਆਪਣੀ ਗੋਦੀ 'ਚ ਉਠਾ ਕੇ ਲੈ ਜਾਂਦੀ ਹੈ ਤੇ ਉਸਦੇ ਪਿੱਛੇ ਪੁਰਸ਼ ਵੀ ਨਜ਼ਰ ਆਉਂਦਾ ਹੈ। ਫਿਲਹਾਲ ਪੁਲਿਸ ਦੇ ਵੱਲੋਂ ਮਾਮਲਾ ਦਰਜ ਕੀਤਾ ਗਿਆ, ਜਿੱਥੇ ਕਿ ਪੁਲਿਸ ਦਾ ਕਹਿਣਾ ਹੈ ਕਿ ਆਰੋਪੀਆਂ ਦੀ ਭਾਲ ਕੀਤੀ ਜਾ ਰਹੀ, ਸੀਸੀਟੀਵੀ ਕੈਮਰੇ ਖੰਗਾਲੇ ਜਾ ਰਹੇ ਨੇ। ਫਿਲਹਾਲ ਹੁਣ ਦੇਖਣਾ ਹੋਵੇਗਾ ਕਿ ਆਖਿਰ ਇਸ ਮਾਂ ਨੂੰ ਇਸ ਦਾ ਬੱਚਾ ਕਦੋਂ ਮਿਲੇਗਾ, ਕਿਉਂਕਿ ਇਹ ਮਹਿਲਾ ਤਾਂ ਉੱਤਰ ਪ੍ਰਦੇਸ਼ ਤੋਂ ਆਈ ਸੀ ਲੁਧਿਆਣੇ 'ਚ, ਜਿੱਥੇ ਕਿ ਇਸ ਦੇ ਵੱਲੋਂ ਇੱਥੇ ਆ ਕੇ ਕੰਮ ਲਈ ਆਈ ਸੀ, ਪਰ ਇਹਨਾਂ ਨੂੰ ਕੀ ਪਤਾ ਸੀ ਕਿ ਉੱਤਰ ਪ੍ਰਦੇਸ਼ ਤੋਂ ਜਦੋਂ ਆਪਣਾ ਉੱਥੇ ਘਰ ਬਾਹਰ ਛੱਡ ਕੇ ਆਉਣਗੇ ਤਾਂ ਇਸ ਦਾ ਬੱਚਾ ਹੀ ਇੱਥੇ ਆ ਕੇ ਅਗਵਾ ਹੋ ਜਾਵੇਗਾ। ਫਿਲਹਾਲ ਪੁਲਿਸ ਦੇ ਵੱਲੋਂ ਜਾਂਚ ਪੜਤਾਲ ਕੀਤੀ ਜਾ ਰਹੀ ਹੈ, ਜਿੱਥੇ ਕਿ ਪੁਲਿਸ ਦਾ ਕਹਿਣਾ ਹੈ ਕਿ ਜਲਦ ਹੀ ਬੱਚੇ ਨੂੰ ਵੀ ਬਰਾਮਦ ਕਰ ਲਿਆ ਜਾਵੇਗਾ ਤੇ ਇਹਨਾਂ ਆਰੋਪੀਆਂ ਦੀ ਸੀਸੀਟੀਵੀ ਵੀਡੀਓ ਵੀ ਸਾਹਮਣੇ ਆਈ ਹੈ, ਜਿਨ੍ਹਾਂ ਦੀ ਕਿ ਪੁਲਿਸ ਤਫਤੀਸ਼ ਕਰ ਰਹੀ ਹੈ। ਇੱਕ ਵਾਰ ਫਿਰ ਤੋਂ ਇੱਕ ਛੋਟੇ ਬੱਚੇ ਦੇ ਅਗਵਾ ਹੋਣ ਦਾ ਮਾਮਲਾ ਸਾਹਮਣੇ ਆਉਂਦਾ ਹੈ, ਜਿੱਥੇ ਕਿ ਮਹਿਜ਼ ਦੋ ਸਾਲ ਦੇ ਬੱਚੇ ਨੂੰ ਇੱਕ ਜੋੜੇ ਦੇ ਵੱਲੋਂ ਅਗਵਾ ਕਰ ਲਿਆ ਜਾਂਦਾ ਹੈ ਤੇ ਬਾਅਦ ਵਿੱਚ ਉਹ ਬੱਚਾ ਉੱਥੋਂ ਚੋਰੀ ਕਰਨ ਤੋਂ ਬਾਅਦ, ਅਗਵਾ ਕਰਨ ਤੋਂ ਬਾਅਦ ਫਰਾਰ ਹੋ ਜਾਂਦੇ ਨੇ। ਪਰ ਇਹ ਸਾਰੀ ਘਟਨਾ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਜਾਂਦੀ ਹੈ, ਜਿੱਥੇ ਕਿ ਇਸ ਘਟਨਾ ਦਾ ਖੁਲਾਸਾ ਹੁੰਦਾ ਹੈ ਕਿ ਰਾਤ ਵੇਲੇ ਕਰੀਬ ਸਵਾ ਦੋ ਵਜੇ ਘਟਨਾ ਨੂੰ ਅੰਜਾਮ ਦਿੱਤਾ ਜਾਂਦਾ ਹੈ ਇਸ ਜੋੜੇ ਦੇ ਵੱਲੋਂ, ਜਿਨ੍ਹਾਂ ਦੀਆਂ ਕਿ ਤਸਵੀਰਾਂ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋਈਆਂ ਨੇ। ਦਰਅਸਲ ਇੱਕ ਪ੍ਰਵਾਸੀ ਮਹਿਲਾ ਜਿਸ ਦਾ ਕਿ ਇਹ ਬੱਚਾ ਚੋਰੀ ਹੋਇਆ। ਹੈਰਾਨਗੀ ਦੀ ਤਾਂ ਗੱਲ ਇਹ ਹੈ ਕਿ ਅੱਜ ਤੱਕ, ਹਾਲੇ ਤੱਕ ਪਿਛਲੇ ਕੁਝ ਦਿਨਾਂ ਤੋਂ ਪ੍ਰਵਾਸੀਆਂ ਤੇ ਇਲਜ਼ਾਮ ਲੱਗਦੇ ਆ ਰਹੇ ਸੀ ਕਿ ਪ੍ਰਵਾਸੀਆਂ ਦੇ ਵੱਲੋਂ ਬੱਚੇ ਚੱਕੇ ਜਾਂਦੇ ਨੇ, ਪਰ ਹੁਣ ਖੁਦ ਹੀ ਇੱਕ ਪ੍ਰਵਾਸੀ ਦਾ ਬੱਚਾ ਚੋਰੀ ਹੋ ਜਾਂਦਾ ਹੈ, ਜਿਸ ਤੋਂ ਬਾਅਦ ਕਿ ਇਲਾਕੇ ਦੇ ਵਿੱਚ ਉਸ ਮਹਿਲਾ ਦੇ ਵੱਲੋਂ ਰੌਲਾ ਪਾਇਆ ਜਾਂਦਾ ਹੈ ਜਦੋਂ ਉਸ ਨੂੰ ਉਹਦਾ ਬੱਚਾ ਨਹੀਂ ਮਿਲਦਾ। ਦੱਸ ਦਈਏ ਕਿ ਮਾਂ ਦਾ ਨਾਮ ਹੈ ਲਾਲਤੀ ਦੇਵੀ, ਜਿਨ੍ਹਾਂ ਵੱਲੋਂ ਦੱਸਿਆ ਜਾਂਦਾ ਹੈ ਕਿ ਉਹ ਉੱਤਰ ਪ੍ਰਦੇਸ਼ ਦੇ ਰਹਿਣ ਵਾਲੇ ਨੇ ਤੇ ਰਾਤ ਨੂੰ ਆਪਣੇ ਦੋ ਬੱਚਿਆਂ ਦੇ ਨਾਲ ਟ੍ਰੇਨ ਤੋਂ ਇੱਥੇ ਲੁਧਿਆਣੇ ਰੇਲਵੇ ਸਟੇਸ਼ਨ ਪਹੁੰਚਦੇ ਨੇ, ਜਿੱਥੇ ਕਿ ਯੂਪੀ ਤੋਂ ਰਾਤ ਨੂੰ ਜਦੋਂ ਲੁਧਿਆਣੇ ਪਹੁੰਚਦੇ ਨੇ ਤਾਂ ਸਮਾਂ ਜ਼ਿਆਦਾ ਹੋ ਗਿਆ ਸੀ ਤੇ ਜ਼ਿਆਦਾ ਰਾਤ ਬੀਤ ਚੁੱਕੀ ਸੀ, ਜਿਸ ਤੋਂ ਬਾਅਦ ਕਿ ਉਹਨਾਂ ਨੇ ਟਾਈਮ ਦੇਖਦਿਆਂ ਇਹ ਫੈਸਲਾ ਕੀਤਾ ਕਿ ਉਹ ਰਾਤ ਰੇਲਵੇ ਸਟੇਸ਼ਨ ਤੇ ਹੀ ਕੱਟਣਗੇ ਤੇ ਅਗਲੇ ਦਿਨ ਆਪਣੇ ਸਫ਼ਰ ਵੱਲ ਅੱਗੇ ਵਧਣਗੇ, ਜਿੱਧਰ ਉਹਨਾਂ ਨੇ ਜਾਣਾ ਉੱਧਰ ਜਾਣਗੇ। ਜਦੋਂ ਰਾਤ ਨੂੰ ਉਹ ਸੌਂਦੇ ਨੇ ਬੁਕਿੰਗ ਖਿੜਕੀ ਦੇ ਕੋਲ, ਤਾਂ ਉੱਥੇ ਉਹਨਾਂ ਦਾ ਕਹਿਣਾ ਹੈ ਕਿ ਇੱਕ ਮਹਿਲਾ ਤੇ ਇੱਕ ਵਿਅਕਤੀ ਪਹਿਲਾਂ ਹੀ ਉਹਨਾਂ ਦੇ ਲਾਗੇ ਘੁੰਮ ਰਹੇ ਸੀ, ਜਿਸ ਤੋਂ ਬਾਅਦ ਕਿ ਜਦੋਂ ਰਾਤ ਨੂੰ ਸੌਂਦੇ ਨੇ ਤਾਂ ਉਹਨਾਂ ਦੇ ਕੋਲ ਹੀ ਜਾ ਕੇ ਸੋ ਜਾਂਦੇ ਨੇ। ਪਰ ਜਦੋਂ ਸਵੇਰੇ ਲਾਲਤੀ ਦੇਵੀ ਦੀ ਅੱਖ ਖੁੱਲਦੀ ਹੈ ਤਾਂ ਪਤਾ ਲੱਗਦਾ ਹੈ ਕਿ ਉਸ ਦਾ ਦੋ ਸਾਲ ਦਾ ਬੇਟਾ ਰਾਜ ਜੋ ਕਿ ਗਾਇਬ ਹੈ, ਜਿਸ ਤੋਂ ਬਾਅਦ ਕਿ ਮਹਿਲਾ ਦੇ ਵੱਲੋਂ ਰੌਲਾ ਪੈ ਜਾਂਦਾ ਹੈ। ਮੌਕੇ ਤੇ ਜੀਆਰਪੀ ਪੁਲਿਸ ਵੀ ਪਹੁੰਚਦੀ ਹੈ ਤੇ ਪੁਲਿਸ ਵੱਲੋਂ ਜਦੋਂ ਸੀਸੀਟੀਵੀ ਕੈਮਰੇ ਖੰਗਾਲੇ ਜਾਂਦੇ ਨੇ ਤਾਂ ਸਾਹਮਣੇ ਆਉਂਦੇ ਨੇ ਇਹ ਜੋੜਾ, ਜਿਨ੍ਹਾਂ ਦੇ ਵੱਲੋਂ ਕਿ ਇਸ ਦੋ ਸਾਲ ਦੇ ਬੱਚੇ ਨੂੰ ਚੋਰੀ ਕਰ ਲਿਆ ਜਾਂਦਾ ਹੈ। ਦੱਸਦੇ ਕਿ ਸਾਰੀ ਘਟਨਾ ਲੁਧਿਆਣਾ ਰੇਲਵੇ ਸਟੇਸ਼ਨ ਤੇ ਵਾਪਰਦੀ ਹੈ, ਜਿੱਥੇ ਕਿ ਰਾਤ ਨੂੰ ਕਰੀਬ ਗਿਆਰਾਂ ਵਜੇ ਜੋੜਾ ਸਟੇਸ਼ਨ ਦੇ ਵਿੱਚ ਦਾਖਲ ਹੁੰਦਾ ਹੈ ਤੇ ਸਵਾ ਦੋ ਵਜੇ ਬੱਚੇ ਨੂੰ ਉੱਥੋਂ ਅਗਵਾ ਕਰਕੇ, ਚੋਰੀ ਕਰਕੇ ਫਰਾਰ ਹੋ ਜਾਂਦੇ ਨੇ। ਫਿਲਹਾਲ ਪੁਲਿਸ ਦੇ ਵੱਲੋਂ ਮਾਮਲਾ ਦਰਜ ਕੀਤਾ ਗਿਆ ਹੈ ਤੇ ਸੀਸੀਟੀਵੀ ਕੈਮਰੇ ਵੀ ਖੰਗਾਲੇ ਜਾ ਰਹੇ ਨੇ, ਜਿੱਥੇ ਕਿ ਪੁਲਿਸ ਦਾ ਕਹਿਣਾ ਹੈ ਕਿ ਜੋ ਵੀ ਉਹਨਾਂ ਨੂੰ ਹੌਲੀ-ਹੌਲੀ ਅੱਗੇ ਕਲੂ ਮਿਲੇਗਾ, ਉਸੇ ਦੇ ਅੱਗੇ ਅੱਗੇ ਅਨੁਸਾਰ ਕਾਰਵਾਈ ਕੀਤੀ ਜਾਵੇਗੀ ਤੇ ਜਲਦ ਹੀ ਬੱਚੇ ਨੂੰ ਵੀ ਬਰਾਮਦ ਕਰ ਲਿਆ ਜਾਵੇਗਾ ਤੇ ਆਰੋਪੀ ਵੀ ਫੜ ਲਏ ਜਾਣਗੇ। ਪਰ ਫਿਲਹਾਲ ਮਾਂ ਦਾ ਰੋ ਰੋ ਕੇ ਬੁਰਾ ਹਾਲ ਹੋਇਆ ਪਿਆ, ਕਿਉਂਕਿ ਪਿਛਲੇ ਦਿਨੀ ਇੱਕ ਮਾਮਲਾ ਸਾਹਮਣੇ ਆਇਆ ਸੀ ਹੁਸ਼ਿਆਰਪੁਰ ਦੇ ਵਿੱਚ, ਜਿੱਥੇ ਕਿ ਪੰਜ ਸਾਲ ਦਾ ਬੱਚਾ ਅਗਵਾ ਕਰਕੇ ਇੱਕ ਪ੍ਰਵਾਸੀ ਦੇ ਵੱਲੋਂ ਉਸ ਨਾਲ ਦਰਿੰਦਗੀ ਕਰਨ ਤੋਂ ਬਾਅਦ ਉਸ ਦਾ ਕਤਲ ਕਰ ਦਿੱਤਾ ਜਾਂਦਾ ਹੈ, ਜਿਸ ਤੋਂ ਬਾਅਦ ਕਿ ਪਹਿਲਾਂ ਹੀ ਮਾਹੌਲ ਕਾਫੀ ਜ਼ਿਆਦਾ ਭਖਿਆ ਹੋਇਆ ਹੈ ਤੇ ਹੁਣ ਮੁੜ ਤੋਂ ਪ੍ਰਵਾਸੀ ਦਾ ਹੀ ਬੱਚਾ ਚੋਰੀ ਹੋ ਗਿਆ, ਜਿੱਥੇ ਕਿ ਦੋ ਸਾਲ ਦਾ ਬੱਚਾ ਸੀ, ਜਿਸ ਨੂੰ ਇੱਕ ਜੋੜੇ ਦੇ ਵੱਲੋਂ ਕੀਤਾ ਜਾਂਦਾ ਹੈ ਅਗਵਾ, ਜਿਸ ਦੀ ਕਿ ਸੀਸੀਟੀਵੀ ਵੀਡੀਓਜ਼ ਵੀ ਸਾਹਮਣੇ ਆਏ ਨੇ ਕਿ ਕਿਵੇਂ ਕਾਲੇ ਰੰਗ ਦਾ ਸੂਟ ਪਾਈ ਇੱਕ ਮਹਿਲਾ ਬੱਚੇ ਨੂੰ ਆਪਣੀ ਗੋਦੀ 'ਚ ਉਠਾ ਕੇ ਲੈ ਜਾਂਦੀ ਹੈ ਤੇ ਉਸਦੇ ਪਿੱਛੇ ਪੁਰਸ਼ ਵੀ ਨਜ਼ਰ ਆਉਂਦਾ ਹੈ। ਫਿਲਹਾਲ ਪੁਲਿਸ ਦੇ ਵੱਲੋਂ ਮਾਮਲਾ ਦਰਜ ਕੀਤਾ ਗਿਆ, ਜਿੱਥੇ ਕਿ ਪੁਲਿਸ ਦਾ ਕਹਿਣਾ ਹੈ ਕਿ ਆਰੋਪੀਆਂ ਦੀ ਭਾਲ ਕੀਤੀ ਜਾ ਰਹੀ, ਸੀਸੀਟੀਵੀ ਕੈਮਰੇ ਖੰਗਾਲੇ ਜਾ ਰਹੇ ਨੇ। ਫਿਲਹਾਲ ਹੁਣ ਦੇਖਣਾ ਹੋਵੇਗਾ ਕਿ ਆਖਿਰ ਇਸ ਮਾਂ ਨੂੰ ਇਸ ਦਾ ਬੱਚਾ ਕਦੋਂ ਮਿਲੇਗਾ, ਕਿਉਂਕਿ ਇਹ ਮਹਿਲਾ ਤਾਂ ਉੱਤਰ ਪ੍ਰਦੇਸ਼ ਤੋਂ ਆਈ ਸੀ ਲੁਧਿਆਣੇ 'ਚ, ਜਿੱਥੇ ਕਿ ਇਸ ਦੇ ਵੱਲੋਂ ਇੱਥੇ ਆ ਕੇ ਕੰਮ ਲਈ ਆਈ ਸੀ, ਪਰ ਇਹਨਾਂ ਨੂੰ ਕੀ ਪਤਾ ਸੀ ਕਿ ਉੱਤਰ ਪ੍ਰਦੇਸ਼ ਤੋਂ ਜਦੋਂ ਆਪਣਾ ਉੱਥੇ ਘਰ ਬਾਰ ਛੱਡ ਕੇ ਆਉਣਗੇ ਤਾਂ ਇਸ ਦਾ ਬੱਚਾ ਹੀ ਇੱਥੇ ਆ ਕੇ ਅਗਵਾ ਹੋ ਜਾਵੇਗਾ। ਫਿਲਹਾਲ ਪੁਲਿਸ ਦੇ ਵੱਲੋਂ ਜਾਂਚ ਪੜਤਾਲ ਕੀਤੀ ਜਾ ਰਹੀ ਹੈ, ਜਿੱਥੇ ਕਿ ਪੁਲਿਸ ਦਾ ਕਹਿਣਾ ਹੈ ਕਿ ਜਲਦ ਹੀ ਬੱਚੇ ਨੂੰ ਵੀ ਬਰਾਮਦ ਕਰ ਲਿਆ ਜਾਵੇਗਾ ਤੇ ਇਹਨਾਂ ਆਰੋਪੀਆਂ ਦੀ ਸੀਸੀਟੀਵੀ ਵੀਡੀਓ ਵੀ ਸਾਹਮਣੇ ਆਈ ਹੈ, ਜਿਨ੍ਹਾਂ ਦੀ ਕਿ ਪੁਲਿਸ ਤਫਤੀਸ਼ ਕਰ ਰਹੀ ਹੈ। ਇੱਕ ਵਾਰ ਫਿਰ ਤੋਂ ਇੱਕ ਛੋਟੇ ਬੱਚੇ ਦੀ ਅਗਵਾ ਹੋਣ ਦਾ ਮਾਮਲਾ ਸਾਹਮਣੇ ਆਉਂਦਾ ਹੈ, ਜਿੱਥੇ ਕਿ ਮਹਿਜ਼ ਦੋ ਸਾਲ ਦੇ ਬੱਚੇ ਨੂੰ ਇੱਕ ਜੋੜੇ ਦੇ ਵੱਲੋਂ ਅਗਵਾ ਕਰ ਲਿਆ ਜਾਂਦਾ ਹੈ ਤੇ ਬਾਅਦ ਵਿੱਚ ਉਹ ਬੱਚਾ ਉੱਥੋਂ ਚੋਰੀ ਕਰਨ ਤੋਂ ਬਾਅਦ, ਅਗਵਾ ਕਰਨ ਤੋਂ ਬਾਅਦ ਫਰਾਰ ਹੋ ਜਾਂਦੇ ਨੇ। ਪਰ ਇਹ ਸਾਰੀ ਘਟਨਾ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਜਾਂਦੀ ਹੈ, ਜਿੱਥੇ ਕਿ ਇਸ ਘਟਨਾ ਦਾ ਖੁਲਾਸਾ ਹੁੰਦਾ ਹੈ ਕਿ ਰਾਤ ਵੇਲੇ ਕਰੀਬ ਸਵਾ ਦੋ ਵਜੇ ਘਟਨਾ ਨੂੰ ਅੰਜਾਮ ਦਿੱਤਾ ਜਾਂਦਾ ਹੈ ਇਸ ਜੋੜੇ ਦੇ ਵੱਲੋਂ, ਜਿਨ੍ਹਾਂ ਦੀਆਂ ਕਿ ਤਸਵੀਰਾਂ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋਈਆਂ ਨੇ। ਦਰਅਸਲ ਇੱਕ ਪ੍ਰਵਾਸੀ ਮਹਿਲਾ ਜਿਸ ਦਾ ਕਿ ਬੱਚਾ ਚੋਰੀ ਹੋਇਆ। ਹੈਰਾਨਗੀ ਦੀ ਤਾਂ ਗੱਲ ਇਹ ਹੈ ਕਿ ਅੱਜ ਤੱਕ, ਹਾਲੇ ਤੱਕ ਪਿਛਲੇ ਕੁਝ ਦਿਨਾਂ ਤੋਂ ਪ੍ਰਵਾਸੀਆਂ ਤੇ ਇਲਜ਼ਾਮ ਲੱਗਦੇ ਆ ਰਹੇ ਸੀ ਕਿ ਪ੍ਰਵਾਸੀਆਂ ਦੇ ਵੱਲੋਂ ਬੱਚੇ ਚੱਕੇ ਜਾਂਦੇ ਨੇ, ਪਰ ਹੁਣ ਖੁਦ ਹੀ ਇੱਕ ਪ੍ਰਵਾਸੀ ਦਾ ਬੱਚਾ ਚੋਰੀ ਹੋ ਜਾਂਦਾ ਹੈ, ਜਿਸ ਤੋਂ ਬਾਅਦ ਕਿ ਇਲਾਕੇ ਦੇ ਵਿੱਚ ਉਸ ਮਹਿਲਾ ਦੇ ਵੱਲੋਂ ਰੌਲਾ ਪਾਇਆ ਜਾਂਦਾ ਹੈ ਜਦੋਂ ਉਸ ਨੂੰ ਉਹਦਾ ਬੱਚਾ ਨਹੀਂ ਮਿਲਦਾ। ਦੱਸ ਦਈਏ ਕਿ ਮਾਂ ਦਾ ਨਾਮ ਹੈ ਲਾਲਤੀ ਦੇਵੀ, ਜਿਨ੍ਹਾਂ ਵੱਲੋਂ ਦੱਸਿਆ ਜਾਂਦਾ ਹੈ ਕਿ ਉਹ ਉੱਤਰ ਪ੍ਰਦੇਸ਼ ਦੇ ਰਹਿਣ ਵਾਲੇ ਨੇ ਤੇ ਰਾਤ ਨੂੰ ਆਪਣੇ ਦੋ ਬੱਚਿਆਂ ਦੇ ਨਾਲ ਟ੍ਰੇਨ ਤੋਂ ਇੱਥੇ ਲੁਧਿਆਣੇ ਰੇਲਵੇ ਸਟੇਸ਼ਨ ਪਹੁੰਚਦੇ ਨੇ, ਜਿੱਥੇ ਕਿ ਯੂਪੀ ਤੋਂ ਰਾਤ ਨੂੰ ਜਦ ਲੁਧਿਆਣੇ ਪਹੁੰਚਦੇ ਨੇ ਤਾਂ ਸਮਾਂ ਜ਼ਿਆਦਾ ਹੋ ਗਿਆ ਸੀ ਤੇ ਜ਼ਿਆਦਾ ਰਾਤ ਬੀਤ ਚੁੱਕੀ ਸੀ, ਜਿਸ ਤੋਂ ਬਾਅਦ ਕਿ ਉਹਨਾਂ ਨੇ ਟਾਈਮ ਦੇਖਦਿਆਂ ਇਹ ਫੈਸਲਾ ਕੀਤਾ ਕਿ ਉਹ ਰਾਤ ਰੇਲਵੇ ਸਟੇਸ਼ਨ ਤੇ ਹੀ ਕੱਟਣਗੇ ਤੇ ਅਗਲੇ ਦਿਨ ਆਪਣੇ ਸਫ਼ਰ ਵੱਲ ਅੱਗੇ ਵਧਣਗੇ, ਜਿੱਧਰ ਉਹਨਾਂ ਨੇ ਜਾਣਾ ਉੱਧਰ ਜਾਣਗੇ। ਜਦੋਂ ਰਾਤ ਨੂੰ ਉਹ ਸੌਂਦੇ ਨੇ ਬੁਕਿੰਗ ਖਿੜਕੀ ਦੇ ਕੋਲ, ਤਾਂ ਉੱਥੇ ਉਹਨਾਂ ਦਾ ਕਹਿਣਾ ਹੈ ਕਿ ਇੱਕ ਮਹਿਲਾ ਤੇ ਇੱਕ ਵਿਅਕਤੀ ਪਹਿਲਾਂ ਹੀ ਉਹਨਾਂ ਦੇ ਲਾਗੇ ਘੁੰਮ ਰਹੇ ਸੀ, ਜਿਸ ਤੋਂ ਬਾਅਦ ਕਿ ਜਦੋਂ ਰਾਤ ਨੂੰ ਸੌਂਦੇ ਨੇ ਤਾਂ ਉਹਨਾਂ ਦੇ ਕੋਲ ਹੀ ਜਾ ਕੇ ਸੋ ਜਾਂਦੇ ਨੇ। ਪਰ ਜਦੋਂ ਸਵੇਰੇ ਲਾਲਤੀ ਦੇਵੀ ਦੀ ਅੱਖ ਖੁੱਲਦੀ ਹੈ ਤਾਂ ਪਤਾ ਲੱਗਦਾ ਹੈ ਕਿ ਉਸਦਾ ਦੋ ਸਾਲ ਦਾ ਬੇਟਾ ਰਾਜ ਜੋ ਕਿ ਗਾਇਬ ਹੈ, ਜਿਸ ਤੋਂ ਬਾਅਦ ਕਿ ਮਹਿਲਾ ਦੇ ਵੱਲੋਂ ਰੌਲਾ ਪੈ ਜਾਂਦਾ ਹੈ। ਮੌਕੇ ਤੇ ਜੀਆਰਪੀ ਪੁਲਿਸ ਵੀ ਪਹੁੰਚਦੀ ਹੈ ਤੇ ਪੁਲਿਸ ਦੇ ਵੱਲੋਂ ਜਦ ਸੀਸੀਟੀਵੀ ਕੈਮਰੇ ਖੰਗਾਲੇ ਜਾਂਦੇ ਨੇ ਤਾਂ ਸਾਹਮਣੇ ਆਉਂਦੇ ਨੇ ਇਹ ਜੋੜਾ, ਜਿਨ੍ਹਾਂ ਦੇ ਵੱਲੋਂ ਕਿ ਇਸ ਦੋ ਸਾਲ ਦੇ ਬੱਚੇ ਨੂੰ ਚੋਰੀ ਕਰ ਲਿਆ ਜਾਂਦਾ ਹੈ। ਦੱਸਦੇ ਕਿ ਸਾਰੀ ਘਟਨਾ ਲੁਧਿਆਣਾ ਰੇਲਵੇ ਸਟੇਸ਼ਨ ਤੇ ਵਾਪਰਦੀ ਹੈ, ਜਿੱਥੇ ਕਿ ਰਾਤ ਨੂੰ ਕਰੀਬ ਗਿਆਰਾਂ ਵਜੇ ਜੋੜਾ ਸਟੇਸ਼ਨ ਦੇ ਵਿੱਚ ਦਾਖਲ ਹੁੰਦਾ ਹੈ ਤੇ ਸਵਾ ਦੋ ਵਜੇ ਬੱਚੇ ਨੂੰ ਉੱਥੋਂ ਅਗਵਾ ਕਰਕੇ, ਚੋਰੀ ਕਰਕੇ ਫਰਾਰ ਹੋ ਜਾਂਦੇ ਨੇ। ਫਿਲਹਾਲ ਪੁਲਿਸ ਦੇ ਵੱਲੋਂ ਮਾਮਲਾ ਦਰਜ ਕੀਤਾ ਗਿਆ ਹੈ ਤੇ ਸੀਸੀਟੀਵੀ ਕੈਮਰੇ ਵੀ ਖੰਗਾਲੇ ਜਾ ਰਹੇ ਨੇ, ਜਿੱਥੇ ਕਿ ਪੁਲਿਸ ਦਾ ਕਹਿਣਾ ਹੈ ਕਿ ਜੋ ਵੀ ਉਹਨਾਂ ਨੂੰ ਹੌਲੀ-ਹੌਲੀ ਅੱਗੇ ਕਲੂ ਮਿਲੇਗਾ, ਉਸੇ ਦੇ ਅੱਗੇ ਅੱਗੇ ਅਨੁਸਾਰ ਕਾਰਵਾਈ ਕੀਤੀ ਜਾਵੇਗੀ ਤੇ ਜਲਦ ਹੀ ਬੱਚੇ ਨੂੰ ਵੀ ਬਰਾਮਦ ਕਰ ਲਿਆ ਜਾਵੇਗਾ ਤੇ ਆਰੋਪੀ ਵੀ ਫੜ ਲਏ ਜਾਣਗੇ। ਪਰ ਫਿਲਹਾਲ ਮਾਂ ਦਾ ਰੋ ਰੋ ਕੇ ਬੁਰਾ ਹਾਲ ਹੋਇਆ ਪਿਆ, ਕਿਉਂਕਿ ਪਿਛਲੇ ਦਿਨੀ ਇੱਕ ਮਾਮਲਾ ਸਾਹਮਣੇ ਆਇਆ ਸੀ ਹੁਸ਼ਿਆਰਪੁਰ ਦੇ ਵਿੱਚ, ਜਿੱਥੇ ਕਿ ਪੰਜ ਸਾਲ ਦਾ ਬੱਚਾ ਅਗਵਾ ਕਰਕੇ ਇੱਕ ਪ੍ਰਵਾਸੀ ਦੇ ਵੱਲੋਂ ਉਸ ਨਾਲ ਦਰਿੰਦਗੀ ਕਰਨ ਤੋਂ ਬਾਅਦ ਉਸ ਦਾ ਕਤਲ ਕਰ ਦਿੱਤਾ ਜਾਂਦਾ ਹੈ, ਜਿਸ ਤੋਂ ਬਾਅਦ ਕਿ ਪਹਿਲਾਂ ਹੀ ਮਾਹੌਲ ਕਾਫੀ ਜ਼ਿਆਦਾ ਭਖਿਆ ਹੋਇਆ ਹੈ ਤੇ ਹੁਣ ਮੁੜ ਤੋਂ ਪ੍ਰਵਾਸੀ ਦਾ ਹੀ ਬੱਚਾ ਚੋਰੀ ਹੋ ਗਿਆ, ਜਿੱਥੇ ਕਿ ਦੋ ਸਾਲ ਦਾ ਬੱਚਾ ਸੀ ਜਿਸ ਨੂੰ ਇੱਕ ਜੋੜੇ ਦੇ ਵੱਲੋਂ ਕੀਤਾ ਜਾਂਦਾ ਹੈ ਅਗਵਾ, ਜਿਸ ਦੀ ਕਿ ਸੀਸੀਟੀਵੀ ਵੀਡੀਓਜ਼ ਵੀ ਸਾਹਮਣੇ ਆਏ ਨੇ ਕਿ ਕਿਵੇਂ ਕਾਲੇ ਰੰਗ ਦਾ ਸੂਟ ਪਾਈ ਇੱਕ ਮਹਿਲਾ ਬੱਚੇ ਨੂੰ ਆਪਣੀ ਗੋਦੀ 'ਚ ਉਠਾ ਕੇ ਲੈ ਜਾਂਦੀ ਹੈ ਤੇ ਉਸਦੇ ਪਿੱਛੇ ਪੁਰਸ਼ ਵੀ ਨਜ਼ਰ ਆਉਂਦਾ ਹੈ। ਫਿਲਹਾਲ ਪੁਲਿਸ ਦੇ ਵੱਲੋਂ ਮਾਮਲਾ ਦਰਜ ਕੀਤਾ ਗਿਆ, ਜਿੱਥੇ ਕਿ ਪੁਲਿਸ ਦਾ ਕਹਿਣਾ ਹੈ ਕਿ ਆਰੋਪੀਆਂ ਦੀ ਭਾਲ ਕੀਤੀ ਜਾ ਰਹੀ, ਸੀਸੀਟੀਵੀ ਕੈਮਰੇ ਖੰਗਾਲੇ ਜਾ ਰਹੇ ਨੇ। ਫਿਲਹਾਲ ਹੁਣ ਦੇਖਣਾ ਹੋਵੇਗਾ ਕਿ ਆਖਿਰ ਇਸ ਮਾਂ ਨੂੰ ਇਸ ਦਾ ਬੱਚਾ ਕਦੋਂ ਮਿਲੇਗਾ, ਕਿਉਂਕਿ ਇਹ ਮਹਿਲਾ ਤਾਂ ਉੱਤਰ ਪ੍ਰਦੇਸ਼ ਤੋਂ ਆਈ ਸੀ ਲੁਧਿਆਣੇ 'ਚ, ਜਿੱਥੇ ਕਿ ਇਸ ਦੇ ਵੱਲੋਂ ਇੱਥੇ ਆ ਕੇ ਕੰਮ ਲਈ ਆਈ ਸੀ, ਪਰ ਇਹਨਾਂ ਨੂੰ ਕੀ ਪਤਾ ਸੀ ਕਿ ਉੱਤਰ ਪ੍ਰਦੇਸ਼ ਤੋਂ ਜਦੋਂ ਆਪਣਾ ਉੱਥੇ ਘਰ-ਬਾਰ ਛੱਡ ਕੇ ਆਉਣਗੇ ਤਾਂ ਇਸ ਦਾ ਬੱਚਾ ਹੀ ਇੱਥੇ ਆ ਕੇ ਅਗਵਾ ਹੋ ਜਾਵੇਗਾ। ਫਿਲਹਾਲ ਪੁਲਿਸ ਦੇ ਵੱਲੋਂ ਜਾਂਚ ਪੜਤਾਲ ਕੀਤੀ ਜਾ ਰਹੀ ਹੈ, ਜਿੱਥੇ ਕਿ ਪੁਲਿਸ ਦਾ ਕਹਿਣਾ ਹੈ ਕਿ ਜਲਦ ਹੀ ਬੱਚੇ ਨੂੰ ਵੀ ਬਰਾਮਦ ਕਰ ਲਿਆ ਜਾਵੇਗਾ ਤੇ ਇਹਨਾਂ ਆਰੋਪੀਆਂ ਦੀ ਸੀਸੀਟੀਵੀ ਵੀਡੀਓ ਵੀ ਸਾਹਮਣੇ ਆਈ ਹੈ, ਜਿਨ੍ਹਾਂ ਦੀ ਕਿ ਪੁਲਿਸ ਤਫਤੀਸ਼ ਕਰ ਰਹੀ ਹੈ। ਇੱਕ ਵਾਰ ਫਿਰ ਤੋਂ ਇੱਕ ਛੋਟੇ ਬੱਚੇ ਦੀ ਅਗਵਾ ਹੋਣ ਦਾ ਮਾਮਲਾ ਸਾਹਮਣੇ ਆਉਂਦਾ ਹੈ, ਜਿੱਥੇ ਕਿ ਮਹਿਜ਼ ਦੋ ਸਾਲ ਦੇ ਬੱਚੇ ਨੂੰ ਇੱਕ ਜੋੜੇ ਦੇ ਵੱਲੋਂ ਅਗਵਾ ਕਰ ਲਿਆ ਜਾਂਦਾ ਹੈ ਤੇ ਬਾਅਦ ਵਿੱਚ ਉਹ ਬੱਚਾ ਉੱਥੋਂ ਚੋਰੀ ਕਰਨ ਤੋਂ ਬਾਅਦ, ਅਗਵਾ ਕਰਨ ਤੋਂ ਬਾਅਦ ਫਰਾਰ ਹੋ ਜਾਂਦੇ ਨੇ। ਪਰ ਇਹ ਸਾਰੀ ਘਟਨਾ ਸੀਸੀਟੀਵੀ ਕੈਮਰਿਆਂ ਦੇ ਵਿੱਚ ਕੈਦ ਹੋ ਜਾਂਦੀ ਹੈ, ਜਿੱਥੇ ਕਿ ਇਸ ਘਟਨਾ ਦਾ ਖੁਲਾਸਾ ਹੁੰਦਾ ਹੈ ਕਿ ਰਾਤ ਵੇਲੇ ਕਰੀਬ ਸਵਾ ਦੋ ਵਜੇ ਘਟਨਾ ਨੂੰ ਅੰਜਾਮ ਦਿੱਤਾ ਜਾਂਦਾ ਇਸ ਜੋੜੇ ਦੇ ਵੱਲੋਂ, ਜਿਨ੍ਹਾਂ ਦੀਆਂ ਕਿ ਤਸਵੀਰਾਂ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋਈਆਂ ਨੇ। ਦਰਅਸਲ ਇੱਕ ਪ੍ਰਵਾਸੀ ਮਹਿਲਾ ਜਿਸ ਦਾ ਕਿ ਬੱਚਾ ਚੋਰੀ ਹੋਇਆ। ਹੈਰਾਨਗੀ ਦੀ ਤਾਂ ਗੱਲ ਇਹ ਹੈ ਕਿ ਅੱਜ ਤੱਕ, ਹਾਲੇ ਤੱਕ ਪਿਛਲੇ ਕੁਝ ਦਿਨਾਂ ਤੋਂ ਪ੍ਰਵਾਸੀਆਂ ਤੇ ਇਲਜ਼ਾਮ ਲੱਗਦੇ ਆ ਰਹੇ ਸੀ ਕਿ ਪ੍ਰਵਾਸੀਆਂ ਦੇ ਵੱਲੋਂ ਬੱਚੇ ਚੱਕੇ ਜਾਂਦੇ ਨੇ, ਪਰ ਹੁਣ ਖੁਦ ਹੀ ਇੱਕ ਪ੍ਰਵਾਸੀ ਦਾ ਬੱਚਾ ਚੋਰੀ ਹੋ ਜਾਂਦਾ ਹੈ, ਜਿਸ ਤੋਂ ਬਾਅਦ ਕਿ ਇਲਾਕੇ ਦੇ ਵਿੱਚ ਉਸ ਮਹਿਲਾ ਦੇ ਵੱਲੋਂ ਰੌਲਾ ਪਾਇਆ ਜਾਂਦਾ ਹੈ ਜਦੋਂ ਉਸ ਨੂੰ ਉਹਦਾ ਬੱਚਾ ਨਹੀਂ ਮਿਲਦਾ। ਦੱਸਦੀਏ ਕਿ ਮਾਂ ਦਾ ਨਾਮ ਹੈ ਲਾਲਤੀ ਦੇਵੀ, ਜਿਨ੍ਹਾਂ ਵੱਲੋਂ ਦੱਸਿਆ ਜਾਂਦਾ ਹੈ ਕਿ ਉਹ ਉੱਤਰ ਪ੍ਰਦੇਸ਼ ਦੇ ਰਹਿਣ ਵਾਲੇ ਨੇ ਤੇ ਰਾਤ ਨੂੰ ਆਪਣੇ ਦੋ ਬੱਚਿਆਂ ਦੇ ਨਾਲ ਟ੍ਰੇਨ ਤੋਂ ਇੱਥੇ ਲੁਧਿਆਣੇ ਰੇਲਵੇ ਸਟੇਸ਼ਨ ਪਹੁੰਚਦੇ ਨੇ, ਜਿੱਥੇ ਕਿ ਯੂਪੀ ਤੋਂ ਰਾਤ ਨੂੰ ਜਦ ਲੁਧਿਆਣੇ ਪਹੁੰਚਦੇ ਨੇ ਤਾਂ ਸਮਾਂ ਜ਼ਿਆਦਾ ਹੋ ਗਿਆ ਸੀ ਤੇ ਜ਼ਿਆਦਾ ਰਾਤ ਬੀਤ ਚੁੱਕੀ ਸੀ, ਜਿਸ ਤੋਂ ਬਾਅਦ ਕਿ ਉਹਨਾਂ ਨੇ ਟਾਈਮ ਦੇਖਦਿਆਂ ਇਹ ਫੈਸਲਾ ਕੀਤਾ ਕਿ ਉਹ ਰਾਤ ਰੇਲਵੇ ਸਟੇਸ਼ਨ ਤੇ ਹੀ ਕੱਟਣਗੇ ਤੇ ਅਗਲੇ ਦਿਨ ਆਪਣੇ ਸਫ਼ਰ ਵੱਲ ਅੱਗੇ ਵਧਣਗੇ, ਜਿੱਧਰ ਉਹਨਾਂ ਨੇ ਜਾਣਾ ਉੱਧਰ ਜਾਣਗੇ। ਜਦੋਂ ਰਾਤ ਨੂੰ ਉਹ ਸੌਂਦੇ ਨੇ ਬੁਕਿੰਗ ਖਿੜਕੀ ਦੇ ਕੋਲ, ਤਾਂ ਉੱਥੇ ਉਹਨਾਂ ਦਾ ਕਹਿਣਾ ਹੈ ਕਿ ਇੱਕ ਮਹਿਲਾ ਤੇ ਇੱਕ ਵਿਅਕਤੀ ਪਹਿਲਾਂ ਹੀ ਉਹਨਾਂ ਦੇ ਲਾਗੇ ਘੁੰਮ ਰਹੇ ਸੀ, ਜਿਸ ਤੋਂ ਬਾਅਦ ਕਿ ਜਦੋਂ ਰਾਤ ਨੂੰ ਸੌਂਦੇ ਨੇ ਤਾਂ ਉਹਨਾਂ ਦੇ ਕੋਲ ਹੀ ਜਾ ਕੇ ਸੋ ਜਾਂਦੇ ਨੇ। ਪਰ ਜਦੋਂ ਸਵੇਰੇ ਲਾਲਤੀ ਦੇਵੀ ਦੀ ਅੱਖ ਖੁੱਲਦੀ ਹੈ ਤਾਂ ਪਤਾ ਲੱਗਦਾ ਹੈ ਕਿ ਉਸ ਦਾ ਦੋ ਸਾਲ ਦਾ ਬੇਟਾ ਰਾਜ ਜੋ ਕਿ ਗਾਇਬ ਹੈ, ਜਿਸ ਤੋਂ ਬਾਅਦ ਕਿ ਮਹਿਲਾ ਦੇ ਵੱਲੋਂ ਰੌਲਾ ਪੈ ਜਾਂਦਾ ਹੈ। ਮੌਕੇ ਤੇ ਜੀਆਰਪੀ ਪੁਲਿਸ ਵੀ ਪਹੁੰਚਦੀ ਹੈ ਤੇ ਪੁਲਿਸ ਵੱਲੋਂ ਜਦ ਸੀਸੀਟੀਵੀ ਕੈਮਰੇ ਖੰਗਾਲੇ ਜਾਂਦੇ ਨੇ ਤਾਂ ਸਾਹਮਣੇ ਆਉਂਦੇ ਨੇ ਇਹ ਜੋੜਾ, ਜਿਨ੍ਹਾਂ ਦੇ ਵੱਲੋਂ ਕਿ ਇਸ ਦੋ ਸਾਲ ਦੇ ਬੱਚੇ ਨੂੰ ਚੋਰੀ ਕਰ ਲਿਆ ਜਾਂਦਾ ਹੈ। ਦੱਸਦੇ ਕਿ ਸਾਰੀ ਘਟਨਾ ਲੁਧਿਆਣਾ ਰੇਲਵੇ ਸਟੇਸ਼ਨ ਤੇ ਵਾਪਰਦੀ ਹੈ, ਜਿੱਥੇ ਕਿ ਰਾਤ ਨੂੰ ਕਰੀਬ ਗਿਆਰਾਂ ਵਜੇ ਜੋੜਾ ਸਟੇਸ਼ਨ ਦੇ ਵਿੱਚ ਦਾਖਲ ਹੁੰਦਾ ਹੈ ਤੇ ਸਵਾ ਦੋ ਵਜੇ ਬੱਚੇ ਨੂੰ ਉੱਥੋਂ ਅਗਵਾ ਕਰਕੇ ਚੋਰੀ ਕਰਕੇ ਫਰਾਰ ਹੋ ਜਾਂਦੇ ਨੇ। ਫਿਲਹਾਲ ਪੁਲਿਸ ਦੇ ਵੱਲੋਂ ਮਾਮਲਾ ਦਰਜ ਕੀਤਾ ਗਿਆ ਹੈ ਤੇ ਸੀਸੀਟੀਵੀ ਕੈਮਰੇ ਵੀ ਖੰਗਾਲੇ ਜਾ ਰਹੇ ਨੇ, ਜਿੱਥੇ ਕਿ ਪੁਲਿਸ ਦਾ ਕਹਿਣਾ ਹੈ ਕਿ ਜੋ ਵੀ ਉਹਨਾਂ ਨੂੰ ਹੌਲੀ-ਹੌਲੀ ਅੱਗੇ ਕਲੂ ਮਿਲੇਗਾ, ਉਸੇ ਦੇ ਅੱਗੇ ਅੱਗੇ ਅਨੁਸਾਰ ਕਾਰਵਾਈ ਕੀਤੀ ਜਾਵੇਗੀ ਤੇ ਜਲਦ ਹੀ ਬੱਚੇ ਨੂੰ ਵੀ ਬਰਾਮਦ ਕਰ ਲਿਆ ਜਾਵੇਗਾ ਤੇ ਆਰੋਪੀ ਵੀ ਫੜ ਲਏ ਜਾਣਗੇ। ਪਰ ਫਿਲਹਾਲ ਮਾਂ ਦਾ ਰੋ ਰੋ ਕੇ ਬੁਰਾ ਹਾਲ ਹੋਇਆ ਪਿਆ, ਕਿਉਂਕਿ ਪਿਛਲੇ ਦਿਨੀ ਇੱਕ ਮਾਮਲਾ ਸਾਹਮਣੇ ਆਇਆ ਸੀ ਹੁਸ਼ਿਆਰਪੁਰ ਦੇ ਵਿੱਚ, ਜਿੱਥੇ ਕਿ ਪੰਜ ਸਾਲ ਦਾ ਬੱਚਾ ਅਗਵਾ ਕਰਕੇ ਇੱਕ ਪ੍ਰਵਾਸੀ ਦੇ ਵੱਲੋਂ ਉਸ ਨਾਲ ਦਰਿੰਦਗੀ ਕਰਨ ਤੋਂ ਬਾਅਦ ਉਸ ਦਾ ਕਤਲ ਕਰ ਦਿੱਤਾ ਜਾਂਦਾ ਹੈ, ਜਿਸ ਤੋਂ ਬਾਅਦ ਕਿ ਪਹਿਲਾਂ ਹੀ ਮਾਹੌਲ ਕਾਫੀ ਜ਼ਿਆਦਾ ਭਖਿਆ ਹੋਇਆ ਹੈ ਤੇ ਹੁਣ ਮੁੜ ਤੋਂ ਪ੍ਰਵਾਸੀ ਦਾ ਹੀ ਬੱਚਾ ਚੋਰੀ ਹੋ ਗਿਆ, ਜਿੱਥੇ ਕਿ ਦੋ ਸਾਲ ਦਾ ਬੱਚਾ ਸੀ ਜਿਸ ਨੂੰ ਇੱਕ ਜੋੜੇ ਦੇ ਵੱਲੋਂ ਕੀਤਾ ਜਾਂਦਾ ਹੈ ਅਗਵਾ, ਜਿਸ ਦੀ ਕਿ ਸੀਸੀਟੀਵੀ ਵੀਡੀਓਜ਼ ਵੀ ਸਾਹਮਣੇ ਆਏ ਨੇ ਕਿ ਕਿਵੇਂ ਕਾਲੇ ਰੰਗ ਦਾ ਸੂਟ ਪਾਈ ਇੱਕ ਮਹਿਲਾ ਬੱਚੇ ਨੂੰ ਆਪਣੀ ਗੋਦੀ 'ਚ ਉਠਾ ਕੇ ਲੈ ਜਾਂਦੀ ਹੈ ਤੇ ਉਸਦੇ ਪਿੱਛੇ ਪੁਰਸ਼ ਵੀ ਨਜ਼ਰ ਆਉਂਦਾ ਹੈ। ਫਿਲਹਾਲ ਪੁਲਿਸ ਦੇ ਵੱਲੋਂ ਮਾਮਲਾ ਦਰਜ ਕੀਤਾ ਗਿਆ, ਜਿੱਥੇ ਕਿ ਪੁਲਿਸ ਦਾ ਕਹਿਣਾ ਹੈ ਕਿ ਆਰੋਪੀਆਂ ਦੀ ਭਾਲ ਕੀਤੀ ਜਾ ਰਹੀ, ਸੀਸੀਟੀਵੀ ਕੈਮਰੇ ਖੰਗਾਲੇ ਜਾ ਰਹੇ ਨੇ। ਫਿਲਹਾਲ ਹੁਣ ਦੇਖਣਾ ਹੋਵੇਗਾ ਕਿ ਆਖਿਰ ਇਸ ਮਾਂ ਨੂੰ ਇਸ ਦਾ ਬੱਚਾ ਕਦੋਂ ਮਿਲੇਗਾ, ਕਿਉਂਕਿ ਇਹ ਮਹਿਲਾ ਤਾਂ ਉੱਤਰ ਪ੍ਰਦੇਸ਼ ਤੋਂ ਆਈ ਸੀ ਲੁਧਿਆਣੇ 'ਚ, ਜਿੱਥੇ ਕਿ ਇਸ ਦੇ ਵੱਲੋਂ ਇੱਥੇ ਆ ਕੇ ਕੰਮ ਲਈ ਆਈ ਸੀ, ਪਰ ਇਹਨਾਂ ਨੂੰ ਕੀ ਪਤਾ ਸੀ ਕਿ ਉੱਤਰ ਪ੍ਰਦੇਸ਼ ਤੋਂ ਜਦੋਂ ਆਪਣਾ ਉੱਥੇ ਘਰ ਬਾਰ ਛੱਡ ਕੇ ਆਉਣਗੇ ਤਾਂ ਇਸ ਦਾ ਬੱਚਾ ਹੀ ਇੱਥੇ ਆ ਕੇ ਅਗਵਾ ਹੋ ਜਾਵੇਗਾ। ਫਿਲਹਾਲ ਪੁਲਿਸ ਦੇ ਵੱਲੋਂ ਜਾਂਚ ਪੜਤਾਲ ਕੀਤੀ ਜਾ ਰਹੀ ਹੈ, ਜਿੱਥੇ ਕਿ ਪੁਲਿਸ ਦਾ ਕਹਿਣਾ ਹੈ ਕਿ ਜਲਦ ਹੀ ਬੱਚੇ ਨੂੰ ਵੀ ਬਰਾਮਦ ਕਰ ਲਿਆ ਜਾਵੇਗਾ ਤੇ ਇਹਨਾਂ ਆਰੋਪੀਆਂ ਦੀ ਸੀਸੀਟੀਵੀ ਵੀਡੀਓ ਵੀ ਸਾਹਮਣੇ ਆਈ ਹੈ, ਜਿਨ੍ਹਾਂ ਦੀ ਕਿ ਪੁਲਿਸ ਤਫਤੀਸ਼ ਕਰ ਰਹੀ ਹੈ।
ਇੱਕ ਵਾਰ ਫਿਰ ਤੋਂ ਇੱਕ ਛੋਟੇ ਬੱਚੇ ਦੇ ਅਗਵਾ ਹੋਣ ਦਾ ਮਾਮਲਾ ਸਾਹਮਣੇ ਆਉਂਦਾ ਹੈ, ਜਿੱਥੇ ਕਿ ਮਹਿਜ਼ ਦੋ ਸਾਲ ਦੇ ਬੱਚੇ ਨੂੰ ਇੱਕ ਜੋੜੇ ਦੇ ਵੱਲੋਂ ਅਗਵਾ ਕਰ ਲਿਆ ਜਾਂਦਾ ਹੈ ਤੇ ਬਾਅਦ ਵਿੱਚ ਉਹ ਬੱਚਾ ਉੱਥੋਂ ਚੋਰੀ ਕਰਨ ਤੋਂ ਬਾਅਦ, ਅਗਵਾ ਕਰਨ ਤੋਂ ਬਾਅਦ ਫਰਾਰ ਹੋ ਜਾਂਦੇ ਨੇ। ਪਰ ਇਹ ਸਾਰੀ ਘਟਨਾ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਜਾਂਦੀ ਹੈ, ਜਿੱਥੇ ਕਿ ਇਸ ਘਟਨਾ ਦਾ ਖੁਲਾਸਾ ਹੁੰਦਾ ਹੈ ਕਿ ਰਾਤ ਵੇਲੇ ਕਰੀਬ ਸਵਾ ਦੋ ਵਜੇ ਘਟਨਾ ਨੂੰ ਅੰਜਾਮ ਦਿੱਤਾ ਜਾਂਦਾ ਇਸ ਜੋੜੇ ਦੇ ਵੱਲੋਂ, ਜਿਨ੍ਹਾਂ ਦੀਆਂ ਕਿ ਤਸਵੀਰਾਂ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋਈਆਂ ਨੇ। ਦਰਅਸਲ ਇੱਕ ਪ੍ਰਵਾਸੀ ਮਹਿਲਾ ਜਿਸ ਦਾ ਕਿ ਬੱਚਾ ਚੋਰੀ ਹੋਇਆ। ਹੈਰਾਨਗੀ ਦੀ ਤਾਂ ਗੱਲ ਇਹ ਹੈ ਕਿ ਅੱਜ ਤੱਕ, ਹਾਲੇ ਤੱਕ ਪਿਛਲੇ ਕੁਝ ਦਿਨਾਂ ਤੋਂ ਪ੍ਰਵਾਸੀਆਂ ਤੇ ਇਲਜ਼ਾਮ ਲੱਗਦੇ ਆ ਰਹੇ ਸੀ ਕਿ ਪ੍ਰਵਾਸੀਆਂ ਦੇ ਵੱਲੋਂ ਬੱਚੇ ਚੱਕੇ ਜਾਂਦੇ ਨੇ, ਪਰ ਹੁਣ ਖੁਦ ਹੀ ਇੱਕ ਪ੍ਰਵਾਸੀ ਦਾ ਬੱਚਾ ਚੋਰੀ ਹੋ ਜਾਂਦਾ ਹੈ, ਜਿਸ ਤੋਂ ਬਾਅਦ ਕਿ ਇਲਾਕੇ ਦੇ ਵਿੱਚ ਉਸ ਮਹਿਲਾ ਦੇ ਵੱਲੋਂ ਰੌਲਾ ਪਾਇਆ ਜਾਂਦਾ ਹੈ ਜਦੋਂ ਉਸ ਨੂੰ ਉਹਦਾ ਬੱਚਾ ਨਹੀਂ ਮਿਲਦਾ। ਦੱਸ ਦਈਏ ਕਿ ਮਾਂ ਦਾ ਨਾਮ ਹੈ ਲਾਲਤੀ ਦੇਵੀ, ਜਿਨ੍ਹਾਂ ਵੱਲੋਂ ਦੱਸਿਆ ਜਾਂਦਾ ਹੈ ਕਿ ਉਹ ਉੱਤਰ ਪ੍ਰਦੇਸ਼ ਦੇ ਰਹਿਣ ਵਾਲੇ ਨੇ ਤੇ ਰਾਤ ਨੂੰ ਆਪਣੇ ਦੋ ਬੱਚਿਆਂ ਦੇ ਨਾਲ ਟ੍ਰੇਨ ਤੋਂ ਇੱਥੇ ਲੁਧਿਆਣੇ ਰੇਲਵੇ ਸਟੇਸ਼ਨ ਪਹੁੰਚਦੇ ਨੇ, ਜਿੱਥੇ ਕਿ ਯੂਪੀ ਤੋਂ ਰਾਤ ਨੂੰ ਜਦੋਂ ਲੁਧਿਆਣੇ ਪਹੁੰਚਦੇ ਨੇ ਤਾਂ ਸਮਾਂ ਜ਼ਿਆਦਾ ਹੋ ਗਿਆ ਸੀ ਤੇ ਜ਼ਿਆਦਾ ਰਾਤ ਬੀਤ ਚੁੱਕੀ ਸੀ, ਜਿਸ ਤੋਂ ਬਾਅਦ ਕਿ ਉਹਨਾਂ ਨੇ ਟਾਈਮ ਦੇਖਦਿਆਂ ਇਹ ਫੈਸਲਾ ਕੀਤਾ ਕਿ ਉਹ ਰਾਤ ਰੇਲਵੇ ਸਟੇਸ਼ਨ ਤੇ ਹੀ ਕੱਟਣਗੇ ਤੇ ਅਗਲੇ ਦਿਨ ਆਪਣੇ ਸਫ਼ਰ ਵੱਲ ਅੱਗੇ ਵਧਣਗੇ, ਜਿੱਧਰ ਉਹਨਾਂ ਨੇ ਜਾਣਾ ਉੱਧਰ ਜਾਣਗੇ। ਜਦੋਂ ਰਾਤ ਨੂੰ ਉਹ ਸੌਂਦੇ ਨੇ ਬੁਕਿੰਗ ਖਿੜਕੀ ਦੇ ਕੋਲ, ਤਾਂ ਉੱਥੇ ਉਹਨਾਂ ਦਾ ਕਹਿਣਾ ਹੈ ਕਿ ਇੱਕ ਮਹਿਲਾ ਤੇ ਇੱਕ ਵਿਅਕਤੀ ਪਹਿਲਾਂ ਹੀ ਉਹਨਾਂ ਦੇ ਲਾਗੇ ਘੁੰਮ ਰਹੇ ਸੀ, ਜਿਸ ਤੋਂ ਬਾਅਦ ਕਿ ਜਦੋਂ ਰਾਤ ਨੂੰ ਸੌਂਦੇ ਨੇ ਤਾਂ ਉਹਨਾਂ ਦੇ ਕੋਲ ਹੀ ਜਾ ਕੇ ਸੋ ਜਾਂਦੇ ਨੇ। ਪਰ ਜਦੋਂ ਸਵੇਰੇ ਲਾਲਤੀ ਦੇਵੀ ਦੀ ਅੱਖ ਖੁੱਲਦੀ ਹੈ ਤਾਂ ਪਤਾ ਲੱਗਦਾ ਹੈ ਕਿ ਉਸਦਾ ਦੋ ਸਾਲ ਦਾ ਬੇਟਾ ਰਾਜ ਜੋ ਕਿ ਗਾਇਬ ਹੈ, ਜਿਸ ਤੋਂ ਬਾਅਦ ਕਿ ਮਹਿਲਾ ਦੇ ਵੱਲੋਂ ਰੌਲਾ ਪੈ ਜਾਂਦਾ ਹੈ। ਮੌਕੇ ਤੇ ਜੀਆਰਪੀ ਪੁਲਿਸ ਵੀ ਪਹੁੰਚਦੀ ਹੈ ਤੇ ਪੁਲਿਸ ਵੱਲੋਂ ਜਦੋਂ ਸੀਸੀਟੀਵੀ ਕੈਮਰੇ ਖੰਗਾਲੇ ਜਾਂਦੇ ਨੇ ਤਾਂ ਸਾਹਮਣੇ ਆਉਂਦੇ ਨੇ ਇਹ ਜੋੜਾ, ਜਿਨ੍ਹਾਂ ਦੇ ਵੱਲੋਂ ਕਿ ਇਸ ਦੋ ਸਾਲ ਦੇ ਬੱਚੇ ਨੂੰ ਚੋਰੀ ਕਰ ਲਿਆ ਜਾਂਦਾ ਹੈ। ਦੱਸਦੇ ਕਿ ਸਾਰੀ ਘਟਨਾ ਲੁਧਿਆਣਾ ਰੇਲਵੇ ਸਟੇਸ਼ਨ ਤੇ ਵਾਪਰਦੀ ਹੈ, ਜਿੱਥੇ ਕਿ ਰਾਤ ਨੂੰ ਕਰੀਬ ਗਿਆਰਾਂ ਵਜੇ ਜੋੜਾ ਸਟੇਸ਼ਨ ਦੇ ਵਿੱਚ ਦਾਖਲ ਹੁੰਦਾ ਹੈ ਤੇ ਸਵਾ ਦੋ ਵਜੇ ਬੱਚੇ ਨੂੰ ਉੱਥੋਂ ਅਗਵਾ ਕਰਕੇ, ਚੋਰੀ ਕਰਕੇ ਫਰਾਰ ਹੋ ਜਾਂਦੇ ਨੇ। ਫਿਲਹਾਲ ਪੁਲਿਸ ਦੇ ਵੱਲੋਂ ਮਾਮਲਾ ਦਰਜ ਕੀਤਾ ਗਿਆ ਹੈ ਤੇ ਸੀਸੀਟੀਵੀ ਕੈਮਰੇ ਵੀ ਖੰਗਾਲੇ ਜਾ ਰਹੇ ਨੇ, ਜਿੱਥੇ ਕਿ ਪੁਲਿਸ ਦਾ ਕਹਿਣਾ ਹੈ ਕਿ ਜੋ ਵੀ ਉਹਨਾਂ ਨੂੰ ਹੌਲੀ-ਹੌਲੀ ਅੱਗੇ ਕਲੂ ਮਿਲੇਗਾ, ਉਸੇ ਦੇ ਅੱਗੇ ਅੱਗੇ ਅਨੁਸਾਰ ਕਾਰਵਾਈ ਕੀਤੀ ਜਾਵੇਗੀ ਤੇ ਜਲਦ ਹੀ ਬੱਚੇ ਨੂੰ ਵੀ ਬਰਾਮਦ ਕਰ ਲਿਆ ਜਾਵੇਗਾ ਤੇ ਆਰੋਪੀ ਵੀ ਫੜ ਲਏ ਜਾਣਗੇ। ਪਰ ਫਿਲਹਾਲ ਮਾਂ ਦਾ ਰੋ ਰੋ ਕੇ ਬੁਰਾ ਹਾਲ ਹੋਇਆ ਪਿਆ, ਕਿਉਂਕਿ ਪਿਛਲੇ ਦਿਨੀ ਇੱਕ ਮਾਮਲਾ ਸਾਹਮਣੇ ਆਇਆ ਸੀ ਹੁਸ਼ਿਆਰਪੁਰ ਦੇ ਵਿੱਚ, ਜਿੱਥੇ ਕਿ ਪੰਜ ਸਾਲ ਦਾ ਬੱਚਾ ਅਗਵਾ ਕਰਕੇ ਇੱਕ ਪ੍ਰਵਾਸੀ ਦੇ ਵੱਲੋਂ ਉਸ ਨਾਲ ਦਰਿੰਦਗੀ ਕਰਨ ਤੋਂ ਬਾਅਦ ਉਸ ਦਾ ਕਤਲ ਕਰ ਦਿੱਤਾ ਜਾਂਦਾ ਹੈ, ਜਿਸ ਤੋਂ ਬਾਅਦ ਕਿ ਪਹਿਲਾਂ ਹੀ ਮਾਹੌਲ ਕਾਫੀ ਜ਼ਿਆਦਾ ਭਖਿਆ ਹੋਇਆ ਹੈ ਤੇ ਹੁਣ ਮੁੜ ਤੋਂ ਪ੍ਰਵਾਸੀ ਦਾ ਹੀ ਬੱਚਾ ਚੋਰੀ ਹੋ ਗਿਆ, ਜਿੱਥੇ ਕਿ ਦੋ ਸਾਲ ਦਾ ਬੱਚਾ ਸੀ ਜਿਸ ਨੂੰ ਇੱਕ ਜੋੜੇ ਦੇ ਵੱਲੋਂ ਕੀਤਾ ਜਾਂਦਾ ਹੈ ਅਗਵਾ, ਜਿਸ ਦੀ ਕਿ ਸੀਸੀਟੀਵੀ ਵੀਡੀਓਜ਼ ਵੀ ਸਾਹਮਣੇ ਆਏ ਨੇ ਕਿ ਕਿਵੇਂ ਕਾਲੇ ਰੰਗ ਦਾ ਸੂਟ ਪਾਈ ਇੱਕ ਮਹਿਲਾ ਬੱਚੇ ਨੂੰ ਆਪਣੀ ਗੋਦੀ 'ਚ ਉਠਾ ਕੇ ਲੈ ਜਾਂਦੀ ਹੈ ਤੇ ਉਸਦੇ ਪਿੱਛੇ ਪੁਰਸ਼ ਵੀ ਨਜ਼ਰ ਆਉਂਦਾ ਹੈ। ਫਿਲਹਾਲ ਪੁਲਿਸ ਦੇ ਵੱਲੋਂ ਮਾਮਲਾ ਦਰਜ ਕੀਤਾ ਗਿਆ, ਜਿੱਥੇ ਕਿ ਪੁਲਿਸ ਦਾ ਕਹਿਣਾ ਹੈ ਕਿ ਆਰੋਪੀਆਂ ਦੀ ਭਾਲ ਕੀਤੀ ਜਾ ਰਹੀ, ਸੀਸੀਟੀਵੀ ਕੈਮਰੇ ਖੰਗਾਲੇ ਜਾ ਰਹੇ ਨੇ। ਫਿਲਹਾਲ ਹੁਣ ਦੇਖਣਾ ਹੋਵੇਗਾ ਕਿ ਆਖਿਰ ਇਸ ਮਾਂ ਨੂੰ ਇਸ ਦਾ ਬੱਚਾ ਕਦੋਂ ਮਿਲੇਗਾ, ਕਿਉਂਕਿ ਇਹ ਮਹਿਲਾ ਤਾਂ ਉੱਤਰ ਪ੍ਰਦੇਸ਼ ਤੋਂ ਆਈ ਸੀ ਲੁਧਿਆਣੇ 'ਚ, ਜਿੱਥੇ ਕਿ ਇਸ ਦੇ ਵੱਲੋਂ ਇੱਥੇ ਆ ਕੇ ਕੰਮ ਲਈ ਆਈ ਸੀ, ਪਰ ਇਹਨਾਂ ਨੂੰ ਕੀ ਪਤਾ ਸੀ ਕਿ ਉੱਤਰ ਪ੍ਰਦੇਸ਼ ਤੋਂ ਜਦੋਂ ਆਪਣਾ ਉੱਥੇ ਘਰ ਬਾਹਰ ਛੱਡ ਕੇ ਆਉਣਗੇ ਤਾਂ ਇਸ ਦਾ ਬੱਚਾ ਹੀ ਇੱਥੇ ਆ ਕੇ ਅਗਵਾ ਹੋ ਜਾਵੇਗਾ। ਫਿਲਹਾਲ ਪੁਲਿਸ ਦੇ ਵੱਲੋਂ ਜਾਂਚ ਪੜਤਾਲ ਕੀਤੀ ਜਾ ਰਹੀ ਹੈ, ਜਿੱਥੇ ਕਿ ਪੁਲਿਸ ਦਾ ਕਹਿਣਾ ਹੈ ਕਿ ਜਲਦ ਹੀ ਬੱਚੇ ਨੂੰ ਵੀ ਬਰਾਮਦ ਕਰ ਲਿਆ ਜਾਵੇਗਾ ਤੇ ਇਹਨਾਂ ਆਰੋਪੀਆਂ ਦੀ ਸੀਸੀਟੀਵੀ ਵੀਡੀਓ ਵੀ ਸਾਹਮਣੇ ਆਈ ਹੈ, ਜਿਨ੍ਹਾਂ ਦੀ ਕਿ ਪੁਲਿਸ ਤਫਤੀਸ਼ ਕਰ ਰਹੀ ਹੈ। ਇੱਕ ਵਾਰ ਫਿਰ ਤੋਂ ਇੱਕ ਛੋਟੇ ਬੱਚੇ ਦੀ ਅਗਵਾ ਹੋਣ ਦਾ ਮਾਮਲਾ ਸਾਹਮਣੇ ਆਉਂਦਾ ਹੈ, ਜਿੱਥੇ ਕਿ ਮਹਿਜ਼ ਦੋ ਸਾਲ ਦੇ ਬੱਚੇ ਨੂੰ ਇੱਕ ਜੋੜੇ ਦੇ ਵੱਲੋਂ ਅਗਵਾ ਕਰ ਲਿਆ ਜਾਂਦਾ ਹੈ ਤੇ ਬਾਅਦ ਵਿੱਚ ਉਹ ਬੱਚਾ ਉੱਥੋਂ ਚੋਰੀ ਕਰਨ ਤੋਂ ਬਾਅਦ, ਅਗਵਾ ਕਰਨ ਤੋਂ ਬਾਅਦ ਫਰਾਰ ਹੋ ਜਾਂਦੇ ਨੇ। ਪਰ ਇਹ ਸਾਰੀ ਘਟਨਾ ਸੀਸੀਟੀਵੀ ਕੈਮਰਿਆਂ ਦੇ ਵਿੱਚ ਕੈਦ ਹੋ ਜਾਂਦੀ ਹੈ, ਜਿੱਥੇ ਕਿ ਇਸ ਘਟਨਾ ਦਾ ਖੁਲਾਸਾ ਹੁੰਦਾ ਹੈ ਕਿ ਰਾਤ ਵੇਲੇ ਕਰੀਬ ਸਵਾ ਦੋ ਵਜੇ ਘਟਨਾ ਨੂੰ ਅੰਜਾਮ ਦਿੱਤਾ ਜਾਂਦਾ ਹੈ ਇਸ ਜੋੜੇ ਦੇ ਵੱਲੋਂ, ਜਿਨ੍ਹਾਂ ਦੀਆਂ ਕਿ ਤਸਵੀਰਾਂ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋਈਆਂ ਨੇ। ਦਰਅਸਲ ਇੱਕ ਪ੍ਰਵਾਸੀ ਮਹਿਲਾ ਜਿਸ ਦਾ ਕਿ ਬੱਚਾ ਚੋਰੀ ਹੋਇਆ। ਹੈਰਾਨਗੀ ਦੀ ਤਾਂ ਗੱਲ ਇਹ ਹੈ ਕਿ ਅੱਜ ਤੱਕ, ਹਾਲੇ ਤੱਕ ਪਿਛਲੇ ਕੁਝ ਦਿਨਾਂ ਤੋਂ ਪ੍ਰਵਾਸੀਆਂ ਤੇ ਇਲਜ਼ਾਮ ਲੱਗਦੇ ਆ ਰਹੇ ਸੀ ਕਿ ਪ੍ਰਵਾਸੀਆਂ ਦੇ ਵੱਲੋਂ ਬੱਚੇ ਚੱਕੇ ਜਾਂਦੇ ਨੇ, ਪਰ ਹੁਣ ਖੁਦ ਹੀ ਇੱਕ ਪ੍ਰਵਾਸੀ ਦਾ ਬੱਚਾ ਚੋਰੀ ਹੋ ਜਾਂਦਾ ਹੈ, ਜਿਸ ਤੋਂ ਬਾਅਦ ਕਿ ਇਲਾਕੇ ਦੇ ਵਿੱਚ ਉਸ ਮਹਿਲਾ ਦੇ ਵੱਲੋਂ ਰੌਲਾ ਪਾਇਆ ਜਾਂਦਾ ਹੈ ਜਦੋਂ ਉਸ ਨੂੰ ਉਹਦਾ ਬੱਚਾ ਨਹੀਂ ਮਿਲਦਾ। ਦੱਸ ਦਈਏ ਕਿ ਮਾਂ ਦਾ ਨਾਮ ਹੈ ਲਾਲਤੀ ਦੇਵੀ, ਜਿਨ੍ਹਾਂ ਵੱਲੋਂ ਦੱਸਿਆ ਜਾਂਦਾ ਹੈ ਕਿ ਉਹ ਉੱਤਰ ਪ੍ਰਦੇਸ਼ ਦੇ ਰਹਿਣ ਵਾਲੇ ਨੇ ਤੇ ਰਾਤ ਨੂੰ ਆਪਣੇ ਦੋ ਬੱਚਿਆਂ ਦੇ ਨਾਲ ਟ੍ਰੇਨ ਤੋਂ ਇੱਥੇ ਲੁਧਿਆਣੇ ਰੇਲਵੇ ਸਟੇਸ਼ਨ ਪਹੁੰਚਦੇ ਨੇ, ਜਿੱਥੇ ਕਿ ਯੂਪੀ ਤੋਂ ਰਾਤ ਨੂੰ ਜਦ ਲੁਧਿਆਣੇ ਪਹੁੰਚਦੇ ਨੇ ਤਾਂ ਸਮਾਂ ਜ਼ਿਆਦਾ ਹੋ ਗਿਆ ਸੀ ਤੇ ਜ਼ਿਆਦਾ ਰਾਤ ਬੀਤ ਚੁੱਕੀ ਸੀ, ਜਿਸ ਤੋਂ ਬਾਅਦ ਕਿ ਉਹਨਾਂ ਨੇ ਟਾਈਮ ਦੇਖਦਿਆਂ ਇਹ ਫੈਸਲਾ ਕੀਤਾ ਕਿ ਉਹ ਰਾਤ ਰੇਲਵੇ ਸਟੇਸ਼ਨ ਤੇ ਹੀ ਕੱਟਣਗੇ ਤੇ ਅਗਲੇ ਦਿਨ ਆਪਣੇ ਸਫ਼ਰ ਵੱਲ ਅੱਗੇ ਵਧਣਗੇ, ਜਿੱਧਰ ਉਹਨਾਂ ਨੇ ਜਾਣਾ ਉੱਧਰ ਜਾਣਗੇ।
ਜਦੋਂ ਰਾਤ ਨੂੰ ਉਹ ਸੌਂਦੇ ਨੇ ਬੁਕਿੰਗ ਖਿੜਕੀ ਦੇ ਕੋਲ, ਤਾਂ ਉੱਥੇ ਉਹਨਾਂ ਦਾ ਕਹਿਣਾ ਹੈ ਕਿ ਇੱਕ ਮਹਿਲਾ ਤੇ ਇੱਕ ਵਿਅਕਤੀ ਪਹਿਲਾਂ ਹੀ ਉਹਨਾਂ ਦੇ ਲਾਗੇ ਘੁੰਮ ਰਹੇ ਸੀ, ਜਿਸ ਤੋਂ ਬਾਅਦ ਕਿ ਜਦੋਂ ਰਾਤ ਨੂੰ ਸੌਂਦੇ ਨੇ ਤਾਂ ਉਹਨਾਂ ਦੇ ਕੋਲ ਹੀ ਜਾ ਕੇ ਸੋ ਜਾਂਦੇ ਨੇ। ਪਰ ਜਦੋਂ ਸਵੇਰੇ ਲਾਲਤੀ ਦੇਵੀ ਦੀ ਅੱਖ ਖੁੱਲਦੀ ਹੈ ਤਾਂ ਪਤਾ ਲੱਗਦਾ ਹੈ ਕਿ ਉਸ ਦਾ ਦੋ ਸਾਲ ਦਾ ਬੇਟਾ ਰਾਜ ਜੋ ਕਿ ਗਾਇਬ ਹੈ, ਜਿਸ ਤੋਂ ਬਾਅਦ ਕਿ ਮਹਿਲਾ ਦੇ ਵੱਲੋਂ ਰੌਲਾ ਪੈ ਜਾਂਦਾ ਹੈ। ਮੌਕੇ ਤੇ ਜੀਆਰਪੀ ਪੁਲਿਸ ਵੀ ਪਹੁੰਚਦੀ ਹੈ ਤੇ ਪੁਲਿਸ ਦੇ ਵੱਲੋਂ ਜਦ ਸੀਸੀਟੀਵੀ ਕੈਮਰੇ ਖੰਗਾਲੇ ਜਾਂਦੇ ਨੇ ਤਾਂ ਸਾਹਮਣੇ ਆਉਂਦੇ ਨੇ ਇਹ ਜੋੜਾ, ਜਿਨ੍ਹਾਂ ਦੇ ਵੱਲੋਂ ਕਿ ਇਸ ਦੋ ਸਾਲ ਦੇ ਬੱਚੇ ਨੂੰ ਚੋਰੀ ਕਰ ਲਿਆ ਜਾਂਦਾ ਹੈ। ਦੱਸਦੇ ਕਿ ਸਾਰੀ ਘਟਨਾ ਲੁਧਿਆਣਾ ਰੇਲਵੇ ਸਟੇਸ਼ਨ ਤੇ ਵਾਪਰਦੀ ਹੈ, ਜਿੱਥੇ ਕਿ ਰਾਤ ਨੂੰ ਕਰੀਬ ਗਿਆਰਾਂ ਵਜੇ ਜੋੜਾ ਸਟੇਸ਼ਨ ਦੇ ਵਿੱਚ ਦਾਖਲ ਹੁੰਦਾ ਹੈ ਤੇ ਸਵਾ ਦੋ ਵਜੇ ਬੱਚੇ ਨੂੰ ਉੱਥੋਂ ਅਗਵਾ ਕਰਕੇ, ਚੋਰੀ ਕਰਕੇ ਫਰਾਰ ਹੋ ਜਾਂਦੇ ਨੇ। ਫਿਲਹਾਲ ਪੁਲਿਸ ਦੇ ਵੱਲੋਂ ਮਾਮਲਾ ਦਰਜ ਕੀਤਾ ਗਿਆ ਹੈ ਤੇ ਸੀਸੀਟੀਵੀ ਕੈਮਰੇ ਵੀ ਖੰਗਾਲੇ ਜਾ ਰਹੇ ਨੇ, ਜਿੱਥੇ ਕਿ ਪੁਲਿਸ ਦਾ ਕਹਿਣਾ ਹੈ ਕਿ ਜੋ ਵੀ ਉਹਨਾਂ ਨੂੰ ਹੌਲੀ-ਹੌਲੀ ਅੱਗੇ ਕਲੂ ਮਿਲੇਗਾ, ਉਸੇ ਦੇ ਅੱਗੇ ਅੱਗੇ ਅਨੁਸਾਰ ਕਾਰਵਾਈ ਕੀਤੀ ਜਾਵੇਗੀ ਤੇ ਜਲਦ ਹੀ ਬੱਚੇ ਨੂੰ ਵੀ ਬਰਾਮਦ ਕਰ ਲਿਆ ਜਾਵੇਗਾ ਤੇ ਆਰੋਪੀ ਵੀ ਫੜ ਲਏ ਜਾਣਗੇ। ਪਰ ਫਿਲਹਾਲ ਮਾਂ ਦਾ ਰੋ ਰੋ ਕੇ ਬੁਰਾ ਹਾਲ ਹੋਇਆ ਪਿਆ ਹੈ, ਕਿਉਂਕਿ ਪਿਛਲੇ ਦਿਨੀ ਇੱਕ ਮਾਮਲਾ ਸਾਹਮਣੇ ਆਇਆ ਸੀ ਹੁਸ਼ਿਆਰਪੁਰ ਦੇ ਵਿੱਚ, ਜਿੱਥੇ ਕਿ ਪੰਜ ਸਾਲ ਦਾ ਬੱਚਾ ਅਗਵਾ ਕਰਕੇ ਇੱਕ ਪ੍ਰਵਾਸੀ ਦੇ ਵੱਲੋਂ ਉਸ ਨਾਲ ਦਰਿੰਦਗੀ ਕਰਨ ਤੋਂ ਬਾਅਦ ਉਸ ਦਾ ਕਤਲ ਕਰ ਦਿੱਤਾ ਜਾਂਦਾ ਹੈ, ਜਿਸ ਤੋਂ ਬਾਅਦ ਕਿ ਪਹਿਲਾਂ ਹੀ ਮਾਹੌਲ ਕਾਫੀ ਜ਼ਿਆਦਾ ਭਖਿਆ ਹੋਇਆ ਹੈ ਤੇ ਹੁਣ ਮੁੜ ਤੋਂ ਪ੍ਰਵਾਸੀ ਦਾ ਹੀ ਬੱਚਾ ਚੋਰੀ ਹੋ ਗਿਆ, ਜਿੱਥੇ ਕਿ ਦੋ ਸਾਲ ਦਾ ਬੱਚਾ ਸੀ ਜਿਸ ਨੂੰ ਇੱਕ ਜੋੜੇ ਦੇ ਵੱਲੋਂ ਕੀਤਾ ਜਾਂਦਾ ਹੈ ਅਗਵਾ, ਜਿਸ ਦੀ ਕਿ ਸੀਸੀਟੀਵੀ ਵੀਡੀਓਜ਼ ਵੀ ਸਾਹਮਣੇ ਆਏ ਨੇ ਕਿ ਕਿਵੇਂ ਕਾਲੇ ਰੰਗ ਦਾ ਸੂਟ।